ਉਹ ਮਾਤਾ ਕਿਵੇਂ ਆ?
ਮੈਂ ਕਿਵੇਂ ਹੋਣਾ ਭਾਈ,
ਬਾਹਰ ਨਿਕਲ ਕੇ ਬੈਠ ਗਈ।
ਹੋਰ ਕੀ ਕਰਾਂ? ਸਾਰਾ ਦਿਨ ਮੇਰਾ ਤਾਂ ਕਿਤੇ ਜੀ ਨਹੀਂ ਲੱਗਦਾ। ਭਾਈ ਫਿਕਰ ਸੰਸਿਆਂ ਨੇ ਖਾਧੀ ਪਈ ਆ।
ਤੂੰ ਆਏ ਦੇ ਮੂੰਹ ਕਿਉਂ ਕਰ ਰੱਖਿਆ ਹੈ? ਮੂੰਹ ਕਿਉਂ ਐ ਕੀਤਾ? ਉਹ ਬਿੰਦ ਹੱਸ ਵੀ ਲਿਆ ਕਰ ਮਾੜਾ ਮੋਟਾ।
ਬੇ ਜੇ ਦੁਸ਼ਮਣ ਹੱਸਣ ਦੇਣ ਤਾਂ ਹੀ ਹੱਸਾਂ।
ਤੈਨੂੰ ਦੁਸ਼ਮਣ ਕਰ ਤੂੰ ਮੂੰਹ ਆਹ ਮੂੰਹ ਤੋਂ ਹਾਸਾ ਚੱਕ ਦੇਂਗੇ ਆਪਦਾ ਹੈ। ਕੋਈ ਨਹੀਂ, ਤੈਨੂੰ ਮੈਂ ਕਹੀ ਜਾਂਦਾ ਵੀ ਕੋਈ ਮਰਜ਼ੀ ਆ ਜੇ ਇੱਥੇ, ਕੁਛ ਮਰਜ਼ੀ ਕਹਿ ਦੇ, ਮੈਂ ਉਹ ਤੇ ਯਕੀਨ ਨਹੀਂ ਕਰਦਾ।
ਤੈਨੂੰ ਨਹੀਂ ਪਤਾ ਪੁੱਤ।
ਮੈਨੂੰ ਪਤਾ ਆ ਸਾਲੇ ਝੂਠੇ ਆ, ਝੂਠੇ ਸਬੂਤ ਲਈ ਫਿਰਦੇ ਆ। ਤੂੰ ਐ ਟੈਨਸ਼ਨ ਨਾ ਲੈ, ਮੈਂ ਆਪੇ ਨਿਬੜ ਲਊ ਉਹਦੇ ਨਾਲ।
ਬੇ ਤੂੰ ਤਾਂ ਤੂੰ ਤਾਂ ਯਕੀਨ ਨਹੀਂ ਕਰਦਾ ਪੁੱਤ, ਉਹ ਬਹੁਤ ਪਹੁੰਚੇ ਹੋਏ ਨੇ।
ਹੂੰ
ਖਾਨੀ ਕਿੱਥੇ ਕਿੱਥੇ ਪੈਸੇ ਦੇ ਕੇ ਕੀ ਉਹਨਾਂ ਨੇ ਝੂਠੇ ਕਾਗਜ਼ ਤਿਆਰ ਕਰਾਏ ਹੋਣਗੇ, ਆਪਾਂ ਨੂੰ ਫਸਾਉਣ ਨੂੰ ਤੁਰੇ ਫਿਰਦੇ ਨੇ।
ਉਹ ਤਾਂ ਮਾਤਾ ਉਹਦਾ ਕਾਗਜ਼ ਦੇਖ ਕੇ ਆਪਾਂ ਨੂੰ ਪਤਾ ਲੱਗ ਜੂਗਾ ਵੀ ਕਾਗਜ਼ ਸਹੀ ਆ ਕਿ ਝੂਠਾ ਹੈਗਾ।
ਹਾਂ
ਉਹ ਤਾਂ ਲੱਗ ਹੀ ਜਾਊਗਾ ਵੀ ਓਰੀਜਨਲ ਆ ਕਿ ਫੇਕ ਆ। ਇੰਨਾ ਕੁ ਤਾਂ ਆਪਾਂ ਹੁਣ ਪੜ੍ਹੇ ਲਿਖੇ ਹੈਗੇ ਆ, ਮੈਨੂੰ ਵੀ ਲੱਗ ਜੂ ਪਤਾ।
ਹਮ, ਚੱਲ ਦੇਖੀ ਜਾਊ।
ਤੂੰ ਹੋਰ ਹੁਣ ਬਸ ਤੂੰ ਹੱਸ ਲਿਆ ਕਰ, ਠੀਕ ਹੈ? ਹੋਰ ਨਹੀਂ ਮੈਂ ਤੈਥੋਂ ਕੁਛ ਮੰਗਦਾ। ਤੂੰ ਐਂ ਬੈਠੇ ਨਾ ਦੇਖ ਕੇ ਮੈਨੂੰ ਤਾਂ ਹੋਰ ਹੀ ਹੁੰਦਾਗਾ।
ਕਾਹਦੀਆਂ ਹਾਸੀਆਂ ਨੇ ਪੁੱਤ, ਤੂੰ ਤਾਂ ਉਹੀ ਜਵਾਕਾਂ ਵਾਲੀਆਂ ਗੱਲਾਂ ਕਰਦਾ ਹੈਗਾ।
ਕੋਈ ਟੈਨਸ਼ਨ ਆ ਤੈਨੂੰ ਕਿਸੇ ਗੱਲ ਦੀ? ਜੇ ਕੋਈ ਗੱਲ ਹੈਗੀ ਆ, ਖੁੱਲ ਕੇ ਮੇਰੇ ਨਾਲ ਗੱਲ ਕਰੇਂਗੀ, ਮੈਨੂੰ ਫਿਰ ਹੀ ਪਤਾ ਲੱਗੂ।
ਬੇ ਟੈਨਸ਼ਨ ਤਾਂ ਮੈਂ ਤੈਨੂੰ ਐਂ ਕਹਿਣੀ ਆ ਵੀ ਲੜਾਈਆਂ ਚੋਂ ਅੱਗੇ ਕਿਸੇ ਨੇ ਕੀ ਕੱਢ ਲਿਆ ਹੈ।
ਉਹ ਨਹੀਂ ਲੜਦਾ, ਮੈਂ ਲੜਦਾ ਨਹੀਂ।
ਹੁਣ ਵੀ ਇਹ ਦੁਸ਼ਮਣ ਆਪਣੇ ਨਾਲ ਕਿਉਂ ਲੜਾਈ ਪਾਉਣ ਨੂੰ ਤੁਰੇ ਫਿਰਦੇ ਆ? ਕਿਉਂ ਨਹੀਂ ਕਾਲਾ ਸਮਝਦਾ? ਗਾਹਾਂ ਤੇਰੀ ਭੂਆ ਦਾ ਬੇੜਾ ਬਹਿ ਜਾਂਦਾ, ਉਦੋਂ ਗਾਹਾਂ ਫੁੱਫੜ ਦਾ, ਉਹ ਆਪਣੀਆਂ ਜੜਾਂ ਚ ਬਹਿੰਦੇ ਨੇ।
ਜੇ ਉਹ ਤਾਂ ਜਦੋਂ ਪਹਿਲੇ ਦਿਨ ਵੀ ਇਹੋ ਜਿਹੇ ਨੇ, ਤਾਂ ਹੀ ਤਾਂ ਤੁਸੀਂ ਉਹਨਾਂ ਨਾਲ ਪਹਿਲੇ ਦਿਨ ਵਰਤੇ ਨਹੀਂ ਗਏ।
ਹੂੰ
ਉਦੋਂ ਬਾਅਦ ਚ ਮੈਂ ਤੈਨੂੰ ਐਂ ਕਹਿਣਾ,
ਜੇ ਕੰਮ ਦੇ ਨਹੀਂ ਸੀ ਤਾਂ ਹੀ ਨਹੀਂ ਸੀ ਵਰਤਦੀ।
ਹਾਂ ਹਾਂ, ਉਹ
ਹਾਂ, ਨਹੀਂ ਮੈਂ ਤਾਂ ਬਥੇਰਾ ਵਰਤਦੀ, ਇਹ ਵਰਤਣ ਵਾਲੇ ਦੇ ਲਾਇਕ ਹੀ ਨਹੀਂ ਸੀ।
ਪਤਾ ਲੱਗੀ ਤਾਂ ਜਾਂਦਾ ਫਿਰ ਹੁਣ ਆਪਾਂ ਨੂੰ ਹੈ, ਜਦੋਂ ਗਲਤ ਬੰਦੇ ਨਾਲ ਜਾ ਕੇ ਖੜਨ ਖੜ ਗਏ ਉਹ, ਉੱਥੋਂ ਪਤਾ ਲੱਗਦਾ ਹੀ ਆ।
ਹਾਂ
ਨਹੀਂ ਤਾਂ ਅੱਗੇ ਮੇਰੇ ਨਾਲ ਨਾ ਖੜਦੇ, ਆਪਦੇ ਭਤੀਜੇ ਨਾਲ ਫਿਰ ਹੀ। ਉਹੀ ਤਾਂ ਗੱਲ ਆ। ਤੂੰ ਹੁਣ ਮੇਰੀ ਗੱਲ ਸੁਣ, ਕੋਈ ਬੰਦਾ ਇੱਥੇ ਆਊਗਾ, ਚਾਹੇ ਕਾਲਾ ਆ ਜੇ, ਚਾਹੇ ਫੁੱਫੜ ਆ ਜੇ, ਚਾਹੇ ਕੋਈ ਆ ਜੇ, ਠੀਕ ਹੈ, ਮੈਨੂੰ ਕਿਸੇ ਦਾ ਕੋਈ ਡਰ ਨਹੀਂ। ਜੇ ਆ ਕੇ ਗਲਤ ਬੋਲਣਗੇ ਤਾਂ ਗਲਤ ਸੁਣਨਗੇ, ਤੇ ਜੇ ਇੱਥੇ ਹੱਥੋਂ ਪਾਈ ਤੇ ਗੱਲ ਆ ਗਈ, ਹੱਥੋਂ ਪਾਈ ਹੀ ਹੋਊਗਾ ਮੈਂ ਉਹਨਾਂ ਨਾਲ ਬਸ।
ਬੇ ਪੁੱਤ, ਆਹ ਕੰਮ ਤਾਂ ਨਾ ਕਰੀ, ਹੱਥੋਂ ਪਾਈ ਚੋਂ ਕੀ ਕੱਢਾਂਗੇ?
ਹੂੰ
ਹਾਂ, ਤੈਨੂੰ ਫੇਰ ਥਾਣੇ 'ਚ ਫਸਾ ਦੇਣਗੇ, ਮੈਂ ਕਿੱਧਰ ਨੂੰ ਜਾਊਂ?
ਡਰ ਫਿਰ ਹੁਣ ਡਰ ਡਰ ਕੇ ਫਿਰ ਮੈਂ ਅੰ-
ਮੈਂ ਇੱਥੇ ਕੱਲੀ ਬੈਠੀ ਝਾਕੂ।
ਅੰਦਰ ਲੁੱਕ ਕੇ ਬਹਿ ਜਾ ਫਿਰ ਮੈਂ।
ਹਾਂ,
ਹੈਂ, ਤੂੰ ਐਂ ਚਾਹੁੰਦੀ ਹੈ? ਮੈਥੋਂ ਤਾਂ ਨਹੀਂ ਲੁੱਕ ਕੇ ਬੈਠਾ ਜਾਂਦਾ।
ਮੈਂ ਤਾਂ ਕਹਿਣੀ ਆ ਰੱਬ ਹੀ ਇਹਨਾਂ ਨੂੰ ਚੱਕ ਲੇ।
ਚੱਲ ਤੂੰ ਮੈਨੂੰ ਪਾਣੀ ਦੀ ਘੁੱਟ ਪੀਣ ਦੇ ਪਹਿਲਾਂ। ਕਿੱਥੇ ਗਈ ਮਨਿੰਦਰ?
ਉਹ ਚੰਦਰੀ ਹੋਊਗੀ, ਕਿਹੜਾ ਸੁਣਦੀਆਂ ਗੱਲ।
ਉਹ ਮਨਿੰਦਰ ਪਾਣੀ ਲਿਆ ਦੇ। ਨਾਲੇ ਪਤਾ ਵੀ ਆ ਕੇ ਬਹਿ ਗਿਆ ਬਾਹਰ, ਪਾਣੀ ਲਿਆ ਕੇ ਪਾਣੀ ਨਹੀਂ ਫੜਾ ਸਕਦੀ।
ਫਿਰ ਇਹਨਾਂ ਨੂੰ ਆਪਦੀ ਆਪ ਤਾਂ ਔੜਦਾ ਨਹੀਂ ਹੈਗਾ। ਫਿਰ ਜੇ ਕਹਿਣੇ ਆ ਫਿਰ ਬੁਰੇ ਲੱਗਦੇ ਆ, ਜੇ ਕਹਿਣੇ ਆ ਬੁਰੇ ਲੱਗਦੇ ਆ।
ਤਿੰਨ ਚਾਰ ਜਾਨੀਆਂ ਤੁਰੀਆਂ ਫਿਰਦੀਆਂ ਨੇ।
ਸਰਦਾਰ ਜੀ ਨੂੰ ਨਾ ਅੱਜ ਪਾਣੀ ਮੈਂ ਫੜਾਉਣੀ ਆ, ਨਾਲੇ ਉਹਨਾਂ ਨੂੰ ਯਾਦ ਕਰਾਵਾਂਗੀ। ਇਹ ਤਾਂ ਭੁੱਲੇ ਬੈਠੇ ਨੇ ਵੀ ਅੱਜ ਕਿਹੜਾ ਦਿਨ ਹੈ।
ਹੈਲੋ ਮੈਡਮ, ਕਿੱਧਰ?
ਪਾਣੀ ਫੜਾਉਣ ਜਾ ਰਹੀ ਹਾਂ, ਦਿਖ ਨਹੀਂ ਰਿਹਾ?
ਉਹ ਨਾ ਪਾਣੀ ਮੈਂ ਫੜਾਇਆਂਗੀ ਉਹਨਾਂ ਨੂੰ, ਉਹਨਾਂ ਨੇ ਮੈਨੂੰ ਆਵਾਜ਼ ਮਾਰੀ ਨਾ।
ਕੋਈ ਗੱਲ ਨਹੀਂ, ਜੇ ਪਾਣੀ ਮੈਂ ਫੜਾਤਾ ਫਿਰ ਕਿੱਡੀ ਕੁ ਗੱਲ ਹੈ, ਪਾਣੀ ਤਾਂ ਮੈਂ ਹੀ ਫੜਾ ਕੇ ਆਵਾਂਗੀ।
ਤੇਰਾ ਨਾ ਹੁਣ ਉਹਨਾਂ ਤੇ ਕੋਈ ਹੱਕ ਨਹੀਂ ਹੈਗਾ, ਸਾਰੇ ਹੱਕ ਮੇਰੇ ਕੋਲ ਆ। ਪਾਣੀ ਤਾਂ ਮੈਂ ਹੀ ਫੜਾ ਕੇ ਆਉਂਗੀ, ਤੂੰ ਪਾਣੀ ਨਹੀਂ ਫੜਾ ਕੇ ਆਉਣਾ।
ਕਿਉਂ, ਮੇਰਾ ਕਿਉਂ ਨਹੀਂ ਹੱਕ ਹੈਗਾ? ਮੈਂ ਵੀ ਉਹਦੀ ਘਰ ਵਾਲੀ ਲੱਗਦੀ ਆ, ਠੀਕ ਹੈ?
ਉਹ ਸਮਝਦੇ ਹੀ ਨਾ, ਪਾਣੀ ਤਾਂ ਮੈਂ ਹੀ ਫੜਾ ਕੇ ਆਉਂਗੀ ਉਹਨਾਂ ਨੂੰ। ਆਵਾਜ਼ ਮੈਨੂੰ ਮਾਰੀ ਆ ਨਾ ਨਾ ਆ ਮੇਰੇ ਹੱਕ ਨਾ ਤੂੰ ਆਪਦੇ ਹੱਕ ਨਾ ਹੀ ਬਣਾ। ਜਿਹੜੇ ਤੈਨੂੰ ਕੰਮ ਨਾ ਕਰਦੇ ਉਹ ਤੂੰ ਕਰ।
ਆ ਪਾਣੀ ਮੈਨੂੰ ਫੜਾ।
ਮੈਂ ਕਹਤਾ ਨਹੀਂ ਫੜਾਉਣਾ।
ਛੱਡ।
ਪਾਣੀ ਮੈਨੂੰ
ਤੈਨੂੰ ਕਹਿ ਤਾ ਨਾ ਵੀ ਪਾਣੀ ਉਹਨਾਂ ਨੂੰ ਮੈਂ ਹੀ ਫੜਾ ਕੇ ਆਉਂਗੀ, ਠੀਕ ਹੈ ਨਾ? ਉਹਨਾਂ ਦੇ ਕੰਮ ਤਾਂ ਮੈਂ ਆਪੇ ਕਰ ਲਿਆ ਕਰੂੰਗੀ, ਜਿਹੜੇ ਘਰ ਦੇ ਹੋਰ ਕੰਮ ਨਾ ਉਹਨਾਂ ਨੂੰ ਵੀ ਹੱਥ ਪਾ ਲਿਆ ਕਰ ਤੂੰ।
ਲੈ ਦੇਖ ਲਾ ਕਰਦੀ ਕੀ ਹੈ। ਕੋਈ ਨਾ, ਪਾਣੀ ਤਾਂ ਚੱਲ ਇਹਨੇ ਫੜਾਤਾ, ਜਾ ਕੇ ਇਹਨਾਂ ਨਾਲ ਗੱਲ ਕਰਦੀ ਆ ਮੈਂ।
ਆਲੋ ਜੀ, ਆਲੋ ਪਾਣੀ।
ਇੰਨਾ ਟਾਈਮ ਪਾਣੀ ਤੇ?
ਓਹੋ, ਮੈਨੂੰ ਤਾਂ ਪਹਿਲਾਂ ਆਵਾਜ਼ ਨਹੀਂ ਸੁਣੀ ਹੈਗੀ ਤਾਂ ਕਰਕੇ। ਚਲੋ ਕੋਈ
ਆਵਾਜ਼ ਕਾਹਨੂੰ ਨਹੀਂ ਸੁਣੀ? ਫੋਨ ਤੇ ਪਤਾ ਨਹੀਂ ਕਿਹਨਾਂ ਗੱਲ ਕਰੀ ਜਾਂਦੀ ਸੀਗੀ ਇਹ, ਇਹਨੂੰ ਕਿਹੜਾ ਪਤਾ ਲੱਗਦਾ।
ਨਾ। ਤੇਰੇ ਸੀਸੀਟੀਵੀ ਕੈਮਰੇ ਮੇਰੇ ਤੇ ਹੀ ਰਹਿੰਦੇ ਨੇ।
ਜਿਵੇਂ ਤੁਹਾਡੇ ਕੈਮਰੇ ਮੇਰੇ ਤੇ ਰਹਿੰਦੇ ਨੇ, ਉਵੇਂ ਮੇਰੇ ਵੀ ਰਹਿੰਦੇ ਨੇ।
ਨਾ ਮੇਰੇ ਕੋਲ ਫੋਨ ਕਿੱਥੇ ਆ ਵੀ ਮੈਂ ਕਿਸੇ ਨਾਲ ਗੱਲ ਕਰੀ ਹੁੰਦੀ ਸੀ?
ਫੋਨ ਰੱਖਿਆ ਹੀ ਤੂੰ ਕਮਰੇ 'ਚ।
ਕਿਉਂ ਕਿਉਂ ਕਲੇਸ਼ ਪਾਇਆ? ਕਿਸੇ ਟਾਈਮ ਤਾਂ ਮੈਨੂੰ ਸਾਹ ਲੈ ਲੈਂਦਾ ਘਰੋਂ, ਜਦੋਂ ਘਰੇ ਆਉਣਾ ਉਦੋਂ ਆਹੀ ਰੰਡੀ ਰੋਣਾ, ਆਹੀ ਰੰਡੀ ਰੋਣਾ।
ਜੀ ਇਹੀ ਕਰਦੀ ਆ।
ਹਾਂ
ਨਾਲੇ ਤੂੰ ਆ ਤਿਆਰੀ ਕਿੱਧਰ ਦੀ ਖਿੱਚੀ ਐ? ਤੈਨੂੰ ਪਤਾ ਨਹੀਂ ਵੀ ਘਰ ਦੇ ਕੰਮ ਕਰਨੇ ਨੇ, ਕਿਹੋ ਜਿਹੇ ਕੱਪੜੇ ਪਾਈ ਫਿਰਦੀ ਐ?
ਆਹੋ।
ਆ ਬੈਗ ਚੱਕਿਆ।
ਮੰਮੀ ਜੀ, ਅੱਜ ਨਾ ਕੋਈ ਸਪੈਸ਼ਲ ਦਿਨ ਹੈ, ਤੁਹਾਨੂੰ ਯਾਦ ਹੈ ਆਕਾਸ਼ ਅੱਜ ਕਿਹੜਾ ਦਿਨ ਹੈ?
ਕੀ ਹੈ ਅੱਜ? ਹੈਗਾ ਬੁੱਧਵਾਰ ਹੈ।
ਬੁੱਧਵਾਰ ਐ।
ਬੁੱਧਵਾਰ ਚ ਕੀ ਸਪੈਸ਼ਲ ਆ ਗਿਆ ਇਹ ਜਿਹਾ? ਤੂੰ ਦੱਸ ਦੇ ਕੀ ਸਪੈਸ਼ਲ ਹੈ।
ਯਾਦ ਹੈ ਮੈਨੂੰ ਵੀ ਅੱਜ ਬੁੱਧਵਾਰ ਹੈ, ਕੁਝ ਹੋਰ ਵੀ ਅੱਜ ਮਾੜਾ ਗੈਸ ਕਰੋ ਵੀ ਕੀ ਹੈ।
ਤੂੰ ਨਾ ਬਾਲੇ ਪਖਾਣੇ ਜੇ ਨਾ ਪਾਈ ਜਾ, ਤੂੰ ਦੱਸ ਦੇ ਕੀ ਹੈਗਾ ਕੀ ਨਾ।
ਕਿਉਂ ਪਹੇਲੀਆਂ ਜਿਹੀਆਂ ਪਾਈ ਜਾਂਦੀ ਹੈ ਇਹ? ਹਾਂ, ਅੱਗੇ ਮੈਨੂੰ ਬਹੁਤ ਟੈਨਸ਼ਨ ਆਣੀ, ਠੀਕ ਹੈ?
ਕਰੋ ਗੈਸ।
ਅੱਗੇ ਮਾਤਾ ਨੇ ਮੈਨੂੰ ਟੈਨਸ਼ਨ ਪਾ ਰੱਖੀ ਹੈ, ਉਧਰੋਂ ਪਤਾ ਨਹੀਂ ਕੌਣ ਉਹ ਕਾਲੇ ਵਰਗੇ ਫੁੱਫੜ ਕਰਨੋਂ ਨੇ ਬਹੁਤ ਟੈਨਸ਼ਨ ਆ। ਤੂੰ ਨਵੀਂ ਟੈਨਸ਼ਨ ਨਾ ਪਾ, ਜੇ ਪੇਕੇ ਪੁੱਕੇ ਜਾਣਾ ਤੇ ਜਾ ਵਗ ਜਾ, ਬੈਗ ਚੱਕੀ ਫਿਰਦੀ ਆਂ, ਜਾ ਜਾ ਉਹਦਾ।
ਨਹੀਂ, ਅੱਜ ਆਪਣੀ ਨਾ ਐਨੀਵਰਸਰੀ ਹੈ, ਹੈਪੀ ਐਨੀਵਰਸਰੀ। ਤੇ ਅੱਜ ਨਾ ਮੈਂ ਘਰ ਦੇ ਕੋਈ ਕੰਮ ਨਹੀਂ ਕਰਨੇ ਹੈਗੇ। ਆਪਾਂ ਆਕਾਸ਼ ਅੱਜ ਘੁੰਮਣ ਚੱਲਦੇ ਆ, ਮਨਿੰਦਰ ਕਰ ਲੂਗੀ ਕੰਮ ਫੇਰ।
ਸ਼ਰਮ ਤਾਂ ਨਹੀਂ ਆਉਂਦੀ ਤੈਨੂੰ? ਸ਼ਰਮ ਤਾਂ ਨਹੀਂ ਆਉਂਦੀ? ਕਿਹੜੇ ਮੂੰਹ ਨਾਲ ਕਹਿਣੀ ਐ? ਨਹੀਂ, ਇਹ ਤੇਰਾ ਉਹੀ ਬੰਦਾ ਹੈ ਜਿਹਨੂੰ ਜ਼ਹਿਰ ਦੇ ਕੇ ਮਾਰਦੀ ਸੀ। ਜੇ ਉਹਦੇ ਮੇਰੇ ਪੁੱਤ ਨੂੰ ਕੁਝ ਹੋ ਜਾਂਦਾ ਨਾ, ਤਾਂ ਹੁਣ ਨੂੰ ਖਾਨੀ ਕਿਹੜੇ ਖਸਮਾਂ ਨਾਲ ਘੁੰਮਣਾ ਸੀਗਾ ਤੈਂ। ਹਾਂ।
ਮੰਮੀ ਐਵੇਂ ਕਿਉਂ ਬੋਲਦੇ ਹੋ? ਗਲਤੀ ਸੀ ਮੇਰੀ, ਮੈਂ ਮੰਨ ਲਈ। ਗਲਤੀਆਂ ਇਨਸਾਨ ਤੋਂ ਹੀ ਹੁੰਦੀਆਂ ਨੇ, ਤੇ ਮਾਫੀ ਵੀ ਮੰਗ ਲਈ ਮੈਂ।
ਨਾ ਤੂੰ ਨਿਆਣੀ ਸੀ, ਨਿਆਣੀ ਸੀ ਬਈ, ਇਹ ਜੇ ਗਲਤੀਆਂ ਕਰਦੀ ਸੀ।
ਨਹੀਂ, ਤੈਨੂੰ ਐਨੀਵਰਸਰੀ ਦਾ ਯਾਦ ਰਹੇਗੀ ਹੈ, ਤੈਨੂੰ ਇਹ ਨਹੀਂ ਯਾਦ ਰਿਹਾ ਵੀ ਤੇਰੀ ਜਵਾਕੜੀ ਫਿਰਦੀ ਐ, ਕਦੇ ਉਹਦੇ ਨਵਾ ਧਵਾ ਕੇ ਉਹਨੂੰ ਚੱਜ ਦੇ ਕੱਪੜੇ ਪਾ ਦੇ
ਬੇਸ਼ਰਮ।
ਇਹਨੂੰ ਐ ਪੁੱਛਿਓ ਮਾੜੇ।
ਹੈ, ਕਦੇ ਉਹਨੂੰ ਰੋਟੀ ਖਵਾ ਦੇ, ਉਹ ਤੈਨੂੰ ਯਾਦ ਰਿਹਾ ਨਹੀਂਗਾ। ਆਪਦਾ ਬੱਬਰ ਭਰਨ ਦਾ ਯਾਦ ਆ ਤੈਨੂੰ ਵੀ ਆ ਚੱਲੀਏ ਬਾਹਰ ਕੁਝ ਖਾ ਕੇ ਆਈਏ, ਪੀ ਕੇ ਆਈਏ।
ਨਹੀਂ ਨਹੀਂ, ਐ ਤਾਂ ਪੁੱਛ ਰਹੀ ਕੁੜੀ ਕਿੰਨਵੀਂ ਕਲਾਸ ਚ ਪੜ੍ਹਦੀ ਆ, ਪੁੱਛਿਓ ਮਾੜਾ ਜਿਹਾ ਇਹਨੂੰ।
ਲਓ ਦੇਖ ਲਓ,
ਦੱਸ, ਪਤਾ ਤੈਨੂੰ ਕਿੰਨਵੀਂ ਕਲਾਸ ਚ ਪੜ੍ਹਦੀ ਐ?
ਮੈਨੂੰ ਇਸ ਗੱਲਾਂ ਨਾਲ ਨਾ ਕੋਈ ਮਤਲਬ ਨਹੀਂ ਹੈਗਾ।
ਹੈਂ,
ਆਪਾਂ ਨੇ ਘੁੰਮਣ ਜਾਣਾ ਤਾਂ ਮਤਲਬ ਜਾਣਾ।
ਵੇਖ,
ਦੇਖ ਲੈ,
ਟਿੱਕੇ ਬਹਿ ਜਾ, ਘਰੇ ਜਾਊ ਇਹ ਘੁੰਮਣ।
ਜਾਵੜਾ ਮਾਂ ਇਹਨੂੰ ਘੁੰਮਣ ਵਾਸਤੇ ਹੈ, ਘਰੇ ਤਾਂ ਕੀ ਸਿਆਪਾ ਪਿਆ ਹੋਇਆ, ਇਹਦੇ ਨਾਲ ਘੁੰਮਣ
ਮੰਮੀ
ਇਹਨੂੰ ਤਾਂ ਸ਼ਰਮ ਦਾ ਹੀ ਤੋੜਾ ਹੈ, ਸ਼ਰਮ ਦਾ ਤੋੜਾ।
ਜਾਵੜਾ ਹੈ, ਸਾਲਗਿਰਾ ਮਨਾਉਣ ਜਾਵੜਾ ਵਿਆਹ ਦੀ, ਇਹਦੇ ਨਾਲ ਜਾਵੜਾ।
ਮੰਮੀ ਜੀ, ਇੱਕ ਦਿਨ ਮਨਿੰਦਰ ਜੇ ਕੰਮ ਕਰ ਲੂਗੀ ਫਿਰ ਕੀ ਹੋ ਜਾਊਗਾ? ਪਹਾੜ ਡਿੱਗ ਜਾਊਗਾ?
ਮੇਰੀ ਗੱਲ ਸੁਣ ਲੈ, ਕੰਮ ਕਰਨ ਚ ਕੋਈ ਦਿੱਕਤ ਨਹੀਂ, ਨਾਲੇ ਇਹਨਾਂ ਦੇ ਹੱਕ ਜਿਹਾ ਜਤਾਇਆ ਕਰ, ਕੋਈ ਹੱਕ ਨਹੀਂ ਹੈਗਾ ਤੇਰਾ, ਨਾ ਇਹ ਆਪਦੀ ਮਰਜ਼ੀ ਨਾਲ ਤੈਨੂੰ ਲੈ
ਕਿਉਂ ਨਾ ਜਤਾ?
ਮੈਂ ਮੈਂ ਤੇਰੇ ਵਾਸਤੇ ਉਸ ਦਿਨ ਹੀ ਮਰ ਗਿਆ ਸੀ ਜਿਸ ਦਿਨ ਤੂੰ ਮੇਰੇ ਵਾਸਤੇ ਚਾਹ 'ਚ ਜ਼ਹਿਰ ਪਾ ਕੇ ਲੈ ਕੇ ਆਈ ਸੀ।
ਕੇ ਆਇਆ।
ਮੇਰੀਆਂ ਫੀਲਿੰਗਸ ਤੇਰੇ ਲਈ ਜਮਾਂ ਹੀ ਜ਼ੀਰੋ ਨੇ, ਠੀਕ ਹੈ ਨਾ? ਆ ਜਿਹੜੀਆਂ ਸਾਲਗਿਰਾ ਆ ਗਈਆਂ, ਇਹ ਆ ਗਈਆਂ, ਇਹ ਚੀਜ਼ਾਂ ਨਾ ਹੁਣ ਦਿਖਾਵਾ ਰਹਿ ਗਿਆ ਲੋਕਾਂ ਲਈ ਆ, ਮੇਰੇ ਵਾਸਤੇ ਇਹ ਚੀਜ਼ਾਂ ਕੁਝ ਵੀ ਨਹੀਂ ਹੈਗੀਆਂ।
ਨਾ ਮੈਨੂੰ ਮੈਟਰ ਕਰਦੀਆਂ ਨੇ। ਮੈਂ ਨਹੀਂ ਜਾਣਾ ਕਿਸੇ ਪਾਸੇ ਵੀ, ਮੈਨੂੰ ਹੋਰ ਬਥੇਰੇ ਕੰਮ ਨੇ, ਠੀਕ ਹੈ ਨਾ?
ਆਕਾਸ਼,
ਐ ਕਰ, ਐਨੀਵਰਸਰੀ ਆ, ਅਹ, ਰਸੋਈ 'ਚ ਜਾ ਕੇ ਬਣਾ ਲਾ ਕੁਛ, ਬਣਾ ਲਾ ਹਨਾ, ਮੈਂ ਆਪਾਂ ਖਾ ਲਾਂਗੇ ਕੁਛ ਮਿੱਠਾ ਜਿਹਾ, ਕਹਿੰਦੇ ਕੋ ਬਣਾ ਲੂਗੀ।
ਟਿਕ ਜਾ ਬਹਿ ਕੇ।
ਤੁਹਾਡੇ ਕਰਕੇ ਸਾਰਾ ਕੁਝ ਹੋਇਆ, ਨਹੀਂ ਤਾਂ ਆਕਾਸ਼ ਮੰਨ ਗਿਆ ਸੀਗਾ ਮੇਰੇ ਨਾਲ ਜਾਣ ਵਾਸਤੇ।
ਓਹੋ, ਅਸੀਂ ਕੀ ਕਹਿਤਾ? ਅਸੀਂ ਤਾਂ ਕੁਛ ਵੀ ਨਹੀਂ ਕਿਹਾ, ਲੈ ਜਾਂਦੀ ਫਿਰ ਜੇ ਜਾਂਦਾ ਸੀ ਤਾਂ। ਮੈਂ ਤਾਂ ਤੈਨੂੰ ਪਹਿਲਾਂ ਹੀ ਕਹਿਤਾ ਸੀ, ਹੱਕ ਜੇ ਨਾ ਹੀ ਜਤਾ, ਠੀਕ ਹੈ ਨਾ? ਤੇ ਨਾ ਹੁਣ ਤੇ ਉਹ ਤੇਰੀ ਗੱਲ ਸੁਣ, ਉਹ ਸਿਰਫ ਮੇਰੀ ਗੱਲ ਸੁਣਨਗੇ।
ਆਹੋ, ਸੁਣਨਗੇ ਮਹਾਰਾਣੀ ਦੀ ਗੱਲ। ਕੋਈ ਨਾ, ਦੇਖ ਲਾਂਗੀ ਤੁਹਾਨੂੰ ਵੀ।
ਕੀ ਦੇਖ ਲੇਗੀ?
ਸ਼ਰਮ ਦਾ ਹੀ ਤੋੜਾ ਕਿਵੇਂ ਚੰਬਲੀ ਫਿਰਦੀ ਹੈਗੀ।
ਕੁੜੇ ਚੱਕ ਲਿਆ ਫਿਰ ਦਵਾਈ। ਆ ਦੇਖ ਲੈ ਹਰਪ੍ਰੀਤ, ਇੰਨੀ ਜਿੱਲੀ ਹੈ ਨਾ ਜਿੰਨੀ ਵੀ ਕਹਦੇ, ਕੰਮ ਤਾਂ ਨਮੇੜਾ ਪਾਉਂਦੀ ਹੋਣੀ ਸਾਰਾ ਦਿਨ ਜਿੱਲ ਜਿੱਲ।
ਆ ਜੂਗੀ ਭੂਆ।
ਮੈਂ ਬੁੜੀ ਹੋ ਰਹੀ ਹਾਂ ਤਾਂ ਵੀ ਮੈਂ ਕੰਮ ਨਿਬੇੜ ਕੇ ਬਹਿ ਜਾਂਦੀ ਸੀ ਦੋ ਘੰਟੇ।
ਓਹੋ ਭੂਆ, ਹਜੇ ਉਹ ਨਵੀਂ ਨਵੀਂ ਆ, ਹੌਲੀ ਹੌਲੀ ਸਮਝ ਆਊਗਾ ਉਹਨੂੰ ਕੰਮ ਦਾ। ਕੋਈ ਨਾ ਆ ਜੂਗੀ ਵਿਚਾਰੀ, ਕਿਉਂ ਪਿੱਛੇ ਪਏ ਰਹਿੰਦੇ ਉਹਦੇ?
ਵਿਚਾਰੀ ਵਿਚਾਰੀ ਹਰਪ੍ਰੀਤ, ਤੈਨੂੰ ਤਾਂ ਕਿਸੇ 'ਚ ਕੋਈ ਬੁਰਾਈ ਨਜ਼ਰ ਆਉਂਦੀ ਓ ਨਹੀਂ ਹੈਗੀ। ਪੁੱਤ ਮਾੜਾ ਮੋਟਾ ਤੀਜੀ ਅੱਖ ਵੀ ਖੋਲ ਲਿਆ ਕਰ।
ਉਹ ਭੂਆ, ਉਹ ਵੀ ਆਪਣੇ ਵਰਗੀ ਆ, ਤੁਸੀਂ ਵੀ ਨਾ ਕਰੀ ਜਾਇਆ ਕਰੋ ਸਾਰਾ ਦਿਨ ਉਹਨੂੰ।
ਆ ਲਓ ਦੀਦੀ, ਤੁਸੀਂ ਨਾ ਆ ਗੋਲੀਆਂ ਲੈ ਲਓ।
ਲੈ
ਮੈਨੂੰ ਦਿਖਾ ਦਵਾਈ ਪਹਿਲਾਂ, ਨਿਸ਼ਾਨੀਆਂ ਲਾਈਆਂ ਹੋਈਆਂ ਨੇ ਮੇਰੀਆਂ ਦਵਾਈ ਤੇ ਸਾਰੀਆਂ।
ਆ ਮੈਂ ਦੱਸਤਾ ਸੀਗਾ, ਉਹੀ
ਹਾਂ,
ਆ ਲੈ,
ਦਵਾਈ ਲਿਆਈ ਆ।
ਪਾਣੀ ਲੈ ਮੈਨੂੰ ਫੜਾ ਤੂੰ ਮੈਨੂੰ।
ਮੈਂ ਦੇ ਦਿੰਦੀ।
ਨੀ ਮੈਂ ਮਰ ਜਾ, ਆ ਠੰਡਾ ਪਾਣੀ ਦੇਵੇਂਗੀ ਇਹਨੂੰ?
ਅ, ਦੀਦੀ ਆਪ ਹੀ ਕਹਿ ਦਿੰਦੇ, ਕਹਿੰਦੇ ਗਰਮ ਨਾ ਪਾਣੀ ਕਰਿਆ ਕਰ, ਮੇਰਾ ਦਿਲ ਨਹੀਂ ਕਰਦਾ, ਕਹਿੰਦੇ ਪੀਤਾ ਨਹੀਂ ਜਾਂਦਾ ਗਾ।
ਗਰਮ ਪਾਣੀ ਨਹੀਂ ਹੁੰਦਾ, ਮਾੜਾ ਮੋਟਾ ਤਾਜ਼ੇ ਵਰਗਾ ਤਾਂ ਹੋਵੇ, ਠਰ ਭੰਨੇ ਵਾਲਾ ਬਿਮਾਰ ਕਰਨੀ ਆ ਇਹ।
ਉਹ ਭੂਆ, ਮੇਰੇ ਤੋਂ ਦਵਾਈ ਨਹੀਂ ਲਈ ਜਾਂਦੀ ਫਿਰ।
ਨਹੀਂ ਹਰਪ੍ਰੀਤ, ਇੰਨਾ ਵੀ ਠੰਡਾ ਨਹੀਂ ਹੋਣਾ ਚਾਹੀਦਾ, ਇਹ ਤਾਂ ਫਰਿੱਜ ਵਾਲਾ ਪਾਣੀ ਹੈਗਾ। ਤੇ ਮੰਨ ਕੇ ਚੱਲ ਵੀ ਚੱਲ ਤੇਥੋਂ ਨਹੀਂ ਪੀਤਾ ਜਾਂ ਦਿੱਤਾ ਪਾਣੀ, ਠਰ ਭੰਨਿਆ ਜਾਂ ਤਾਂ ਹੋਵੇ, ਤਾਜ਼ਾ ਪਾਣੀ ਤਾਂ ਹੋਵੇ।
ਚੱਲ ਕੋਈ ਨਾ ਭੂਆ, ਕਈ ਵਾਰ ਨਹੀਂ ਧਿਆਨ 'ਚ ਰਹਿੰਦਾ। ਉਹ ਤਾਂ ਮੈਂ ਹੀ ਕਹੀ ਜਾਂਦੀ ਸੀ ਵੀ ਜਲਦੀ ਮੇਰੀ ਦਵਾਈ ਲਿਆ ਦੇ।
ਹਾਂ ਬਸ ਤੇ ਇਹਦਾ ਪੁੱਤ ਇਹੀ ਕਹਿਣਾ ਹੈਗਾ। ਚੱਲ ਕੋਈ ਨਾ ਭੂਆ, ਇਹਦੀ ਤਾਂ ਤੇ ਗਲਤੀ ਕੱਢਣੀ ਹੋਣੀ ਹੈਗੀ। ਤੈਨੂੰ ਪਤਾ ਨਹੀਂ ਹੈਗਾ ਇਹਨੂੰ ਕੀ ਹਿਸਾਬ ਹੈਗਾ, ਕੀ ਇਹਨੂੰ ਚੱਜ ਹੈਗਾ ਤੈਨੂੰ ਦਵਾਈਆਂ ਬੂਟੀਆਂ ਦੇਣ ਦਾ। ਵੀਹ ਵਾਰੀ ਆਖਿਆ ਭਾਈ ਰਹਿਣ ਦਿਆ ਕਰੋ, ਰਹਿਣ ਦਿਆ ਕਰੋ, ਮੈਂ ਤਾਂ ਆਪ ਹੀ ਕਰ ਲੂੰ ਸਾਰਾ ਕੁਛ, ਆਪ ਹੀ ਸੰਭਾਲ ਲੂੰ। ਤੁਹਾਡੇ ਕਾਹਨੂੰ ਮਾੜੇ ਮੋਟੀ ਕੰਨ ਤੇ ਜੂੰ ਨਹੀਂ ਸਰਕਦੀ ਤੁਹਾਡੇ।
ਦੀਦੀ, ਮੈਂ ਹੋਰ ਲੈ ਕੇ ਆਵਾਂ ਪਾਣੀ?
ਕੋਈ ਗੱਲ ਨਹੀਂ, ਮੈਂ ਲੈ ਆਉਂਗੀ।
ਨਿੱਘਾ ਪਾਣੀ ਲਿਆ ਕੇ ਦੇ ਜਾ।
ਭੂਆ, ਹੁਣ ਮੈਂ ਹੀ ਲੈ ਆਉਂਗੀ, ਰਹਿਣ ਦੇ।
ਕੋਈ ਨਾ ਮੈਂ ਲਿਆ ਦੂੰਗੀ, ਤੂੰ ਬਹਿ ਜਾ ਟਿਕ ਕੇ। ਨਾਲੇ ਨਾ ਕਿਸੇ ਨੂੰ ਦੂਜੇ ਨੂੰ ਕੋਈ ਗੌਰ ਨਹੀਂ ਹੁੰਦੀ, ਆਪਦੀ ਗੌਰ ਆਪ ਰੱਖਿਆ ਕਰ। ਨਾਲੇ ਇਹਦੇ ਆਪਾਂ ਕੀ ਲੱਗਦੇ, ਆਪਣੀ ਇਹ ਕੀ ਲੱਗਦੀ ਹੈਗੀ?
ਭੂਆ, ਗੌਰ ਹੁਣ ਰੱਖਦੀ ਤਾਂ ਹੈਗੀ ਆ ਮੈਂ।
ਚਾਹੋਂ ਦੀ ਮੈਂ ਮੰਨ ਲਿਆ ਚੱਲ ਕੰਮ ਕਰਦੀ ਐ, ਨਵੀਂ ਐ, ਤੂੰ ਕਹਿੰਦੀ ਐ, ਤੇਰੀਆਂ ਗੱਲਾਂ ਸਾਰੀਆਂ ਮੈਂ ਸਿਰ ਮੱਥੇ ਕਰ ਲੈਂਦੀ ਆ, ਪਰ ਫੇਰ ਵੀ ਇਹਨੂੰ ਤੇਰੇ ਤੇ ਕੀ ਗਾਉ ਐ, ਇਹ ਤਾਂ ਉਹਦਾ ਕੰਮ ਕਰੂਗੀ, ਪੈਸੇ ਲਊਗੀ।
ਹੂੰ
ਜਿਹੜਾ ਕੁਝ ਆਪਾਂ ਸੋਚਦੇ ਆ ਉਹ ਤਾਂ ਨਹੀਂ ਇਹ ਸੋਚਦੀ।
ਉਹ ਤਾਂ ਭੂਆ ਮੈਂ ਤੁਹਾਡੀ ਗੱਲ ਸਮਝਦੀ ਆ, ਕੋਈ ਨਾ ਮੈਂ ਗੌਰ ਰੱਖੂੰਗੀ ਅੱਗੇ ਤੋਂ। ਐਵੇਂ ਨਾ ਤੂੰ ਬਾਹਲਾ ਸ਼ੱਕ ਜਾ ਕਰਿਆ ਕਰ ਹਿੱਕ ਤੇ।
ਸ਼ੱਕ ਕਿਉਂ ਨਾ ਕਰਾਂ ਹਰਪ੍ਰੀਤ, ਪੁੱਤ, ਮੈਨੂੰ ਪਤਾ ਹੈਗਾ ਕਿ ਮੈਂ ਮੈਂ ਮਰ ਮਰ ਕੇ ਆਹ ਦਿਨ ਲਏ ਨੇ ਜਿਹੜੇ ਦਿਨ ਹੁਣ ਨੇ ਆਪਣੇ ਤੇ।
ਭੂਆ, ਤੂੰ ਨਾ ਮਾੜੀ ਮਾੜੀ ਗੱਲ ਤਾਂ ਬਾਹਲਾ ਫਿਕਰ ਕਰਦੀ ਆ ਸਾਡਾ।
ਹੋਰ ਕੌਣ ਕਰੂ ਫਿਕਰ ਤੁਹਾਡਾ? ਫਿਕਰ ਮੈਂ ਹੀ ਕਰੂੰਗੀ।
ਮੈਨੂੰ ਪਤਾ ਤੁਸੀਂ ਕਰੋਗੇ, ਪਰ ਇੰਨਾ ਵੀ ਨਾ ਫਿਕਰ ਕਰਿਆ ਕਰੋ ਭੂਆ।
ਦੀਦੀ, ਆ ਦੇਖਿਓ, ਹੁਣ- ਹੁਣ ਨਿੱਘਾ ਜਗਾ, ਹੁਣ ਠੀਕ ਆ?
ਹਾਂ, ਹੁਣ ਠੀਕ ਹੈ। ਆ ਦੇਖ ਲੈ ਭੂਆ, ਹੁਣ ਸਹੀ ਲਿਆਂਦਾ।
ਆਹੋ, ਮੈਂ ਦੇਖਿਆ ਕਰ, ਧਿਆਨ ਰੱਖਿਆ ਕਰ ਮਾੜਾ ਮੋਟਾ, ਠੰਡਾ ਤਾਂ ਤਾਂ ਨਹੀਂ ਖਵਾਇਆ ਕਰਦੇ ਜਵਾਕ ਨੂੰ।
ਠੀਕ ਹੈ ਦੀਦੀ, ਮੈਂ ਨਾ ਪਰੌਂਠੇ ਬਣਾਏ ਸੀ ਆਲੂ ਵਾਲੇ, ਖਾਓਗੇ ਤੁਸੀਂ?
ਹਾਂ, ਮੈਂ ਖਾਊਂਗੀ, ਭੂਆ ਨੂੰ ਵੀ ਲਿਆ ਦੀ।
ਇਹਨੂੰ ਨਹੀਂ ਦੇਣੇ ਆਲੂਆਂ ਵਾਲੇ ਪਰੌਂਠੇ।
ਇਹਨਾਂ ਦਾ ਦਿਲ ਕਰਦਾ ਸੀ ਜੀ, ਮੈਂ ਤਾਂ ਬਣਾਏ ਆ।
ਕਿਉਂ ਭੂਆ?
ਤੈਨੂੰ ਖੰਘ ਹੋ ਜੂਗੀ। ਜੇ ਤਾਂ ਦੇਸੀ ਘਿਓ ਲਹਾਏ ਨੇ ਦੋ ਤਾਂ ਤਾਂ ਖਾ ਲੈ।
ਦੇਸੀ ਘਿਓ ਵਾਲਾ ਲਾਇਆ?
ਹਾਂਜੀ, ਤੁਹਾਡੇ ਵਾਸਤੇ ਦੇਸੀ ਘਿਓ ਵਾਲੇ ਬਣਾਏ ਨੇ।
ਚਲ ਠੀਕ ਹੈ ਭੂਆ, ਹੁਣ ਤਾਂ ਖਾ ਲਾ।
ਖਾ ਲਈ ਚੱਲ।
ਹਾਂ।
ਨਾਲੇ ਨਾ ਉਹ ਨਿੱਗਰ ਹੁੰਦਾ ਤਲਿਆ ਫਲਿਆ, ਫਿਰ ਉਲਟੀਆਂ ਕਰਦੀ ਫਿਰੇਗੀ। ਮਸਾਂ ਤਾਂ ਤੈਨੂੰ ਉਲਟੀਆਂ ਹਟੀਆਂ ਨੇ।
ਕੁਛ ਨਹੀਂ ਹੁੰਦਾ ਜੀ, ਵਿਚਾਰੀ ਦਾ ਦਿਲ ਕਰਦਾ, ਤੁਸੀਂ ਐ ਨਾ ਰੋਕਿਆ ਕਰੋ।
ਤੂੰ ਨਾ ਮੈਥੋਂ ਵੱਡੀ ਨਹੀਂ ਹੈਗੀ ਵੀ ਮੈਨੂੰ ਮੱਤਾਂ ਦੇਵੇਂਗੀ। ਮੈਂ ਜਾਣਦੀ ਆ ਸਭ ਕੁਝ। ਤੈਨੂੰ ਪਤਾ ਕਿੰਨੀ ਬਿਮਾਰ ਰਹੀ ਹੈ ਇਹ? ਮਸਾਂ ਟਾਈਮ ਟਪਾਇਆ ਸੀ ਨੇ, ਮਸਾਂ ਦਵਾਈ ਲੱਗੀ ਇਹਨੂੰ।
ਨਹੀਂ ਨਹੀਂ ਜੀ, ਮੈਂ ਤਾਂ ਤਾਂ ਕਰਕੇ ਕਹਿੰਦੀ ਸੀ, ਜੇ ਇਹ ਠੀਕ ਰਹੂ ਤਾਂ ਬੱਚਾ ਵੀ ਹੈਲਥੀ ਹੋਊ ਥੋੜਾ, ਤਾਂ ਕਰਕੇ।
ਬੱਚਾ ਤਾਂ ਠੀਕ ਹੋਊ, ਮੈਨੂੰ ਵੀ ਪਤਾ ਇਸ ਗੱਲ ਦਾ, ਪਰ ਜਦੋਂ ਉਲਟੀਆਂ ਲੱਗ ਜਾਂਦੀਆਂ ਨੇ ਪਾਣੀ ਨਹੀਂ ਪਚਦਾ ਇਹਦੇ ਫਿਰ।
ਭੂਆ, ਕੋਈ ਨਾ, ਮੈਂ ਇੱਕ ਪਰੌਂਠਾ ਖਾ ਲੂੰਗੀ ਬਸ, ਬਾਲੇ ਨਹੀਂ ਖਾਂਦੀ।
ਚੰਗਾ, ਦਹੀਂ ਦਾ ਭੁਰਾ ਲੈ ਲਈ ਨਾਲ।
ਹਾਂ, ਲੈ ਲੂੰਗੀ। ਹੁਣ ਦਵਾਈ ਲੈ ਲਾਂ?
ਚੰਗਾ, ਲੈ ਲੈ ਦਵਾਈ ਆਹੋ।
ਚੰਗਾ, ਇਹ ਕਰ ਲੈ ਕਮੋ ਤੂੰ ਕੋਈ ਕੰਮ ਆਪਦਾ। ਭੂਆ, ਕਦੇ ਤਾਂ ਵਿਚਾਰੀ ਨੂੰ ਪਿਆਰ ਨਾਲ ਬੋਲ ਪਿਆ ਕਰ, ਕਿਉਂ ਪਿੱਛੇ ਪਈ ਰਹਿੰਦੀ ਆ ਸਾਰਾ ਦਿਨ?
ਹਾਏ ਬੇ ਰੱਬਾ, ਇਹ ਕੰਮ ਵਾਲੀਆਂ ਹਿਸਾਬ ਚ ਨਹੀਂ ਆਉਂਦੀਆਂ ਹੁੰਦੀਆਂ, ਇਹਨਾਂ ਨੂੰ ਮਾੜਾ ਜਿਹਾ ਤਾੜ ਕੇ ਰੱਖਣਾ ਪੈਂਦਾ ਹੁੰਦਾ।
ਆਏ ਨਹੀਂ ਕਰੀਦਾ ਹੁੰਦਾ ਭੂਆ ਗੱਲ ਗੱਲ ਤੇ।
ਤੈਨੂੰ ਨਹੀਂ ਪਤਾ ਹੈਗਾ, ਤੂੰ ਤਾਂ ਉਹੀ ਨਿਆਣਿਆਂ ਵਾਲੀਆਂ ਗੱਲਾਂ ਕਰਦੀ ਹੈਗੀ।
ਕੀ ਨਿਆਣਿਆਂ ਵਾਲੀਆਂ ਗੱਲਾਂ ਕੀਤੀਆਂ ਮੈਂ? ਚੱਲ ਚੰਗਾ।
ਹੋਰ ਨਹੀਂ ਪੁੱਤ, ਮਾੜਾ ਮੋਟਾ ਹਿਸਾਬ ਨਾਲ ਰਹਿੰਦੇ ਇਹ ਨਾ, ਥੋੜਾ ਜਿਹਾ ਚੰਡ ਕੀ ਰਹਿੰਦੀਆਂ ਨੇ ਲੋਟ, ਐ ਨਹੀਂ ਲੋਟ ਆਉਂਦੇ।
ਠੀਕ ਹੈ ਜੀ, ਜਿਵੇਂ ਤੁਸੀਂ ਕਹੋਗੇ ਮੈਂ ਤਾਂ ਉਵੇਂ ਹੀ ਕਰ ਲਿਆ ਕਰੂੰਗੀ।
ਬਸ ਤੂੰ ਮੇਰੀ ਗੱਲ ਮੰਨਦੀ ਰਹਿ, ਜੇ ਮੇਰੀ ਗੱਲ ਮੰਨਣ ਲੱਗੀ ਐ ਤਾਂ ਮਾੜੀ ਮੋਟੀ ਠੀਕ ਵੀ ਹੁੰਦੀ ਜਾਂਦੀ ਐ।
ਕੀ ਆ ਯਾਰ, ਹੁਣ ਮੈਂ ਕੀ ਕਰਾਂ? ਐਨੀਵਰਸਰੀ ਸੀ ਇਹਨਾਂ ਨੂੰ। ਕਿਹਦਾ ਫੋਨ ਆ ਗਿਆ? ਮੰਮੀ ਦਾ। ਹੈਲੋ।
ਹੈਲੋ, ਹਾਂ ਕਿਵੇਂ ਆ ਪੁੱਤ?
ਹਾਂ ਮੰਮੀ, ਵਧੀਆ, ਤੁਸੀਂ ਦੱਸੋ ਠੀਕ ਹੋ?
ਨਹੀਂ ਮੈਂ ਕਾਹਦੀ ਠੀਕ ਐ, ਮੈਨੂੰ ਤਾਂ ਅੱਜ ਮਰਵਾਤਾ ਸੀ ਰਾਜਪਾਲ ਨੇ।
ਕੀ ਗੱਲ ਹੋ ਗਈ? ਐਵੇਂ ਕਾਹਤੋਂ ਬੋਲੀ ਜਾਂਦੀ ਹੈ?
ਕੀ ਬੋਲਾਂ ਕੀ, ਦੋ ਐਡੇ ਐਡੇ ਢੱਠੇ ਹੈਂ ਆ ਗਏ ਭਾਲਣ ਬੰਦੇ।
ਅੱਛਾ।
ਹਾਂ, ਅਕੇ ਇੱਥੇ ਬੰਦਾ ਲੁਕਿਆ। ਮੈਂ ਕਿਹਾ ਕਿਹੜਾ ਬੰਦਾ ਲੁਕਿਆ? ਪਹਿਲਾਂ ਤਾਂ ਭਾਈ ਮੈਂ ਪੂਰੀ ਜਿੱਦੀ ਉਹਨਾਂ ਨਾਲ।
ਹਾਂ
ਮੈਂ ਕਿਹਾ ਜੀ ਇਹਨਾਂ ਮੂਹਰੇ ਡਰ ਜੇ ਗਈ ਨਾ ਤੇ ਇਹਨਾਂ ਨੂੰ ਸ਼ੱਕ ਹੋ ਜਾਊਗਾ।
ਹਾਂ ਹਾਂ।
ਹੈਂ, ਫਿਰ ਰਾਜਪਾਲ ਨੂੰ ਮਰ ਜਾਣੇ ਨੂੰ ਬਾਹਰ ਉਹਲੇ ਲੁਕੋਇਆ, ਫਿਰ ਉਹ ਉਹਨੂੰ ਬਾਹਰ ਭਜਾਇਆ, ਫਿਰ ਉਹ ਅੰਦਰ ਤਲਾਸ਼ੀਆਂ ਲਏ। ਫਿਰ ਮੈਂ ਕਿਹਾ ਮੈਂ ਤਾਂ ਭਾਈ ਥਾਣੇ ਦਰਖਾਸਤ ਦੇਊਂਗੀ ਮੈਂ ਕਿਹਾ।
ਹਾਂ, ਫਿਰ ਮੰਮੀ ਉਹਨਾਂ ਨੂੰ ਪਤਾ ਤਾਂ ਲੱਗਿਆ ਵੀ ਰਾਜਪਾਲ ਇੱਥੇ ਹੈ?
ਨਾ ਨਾ, ਪਤਾ ਨਹੀਂ ਲੱਗਿਆ। ਕਹਿੰਦੇ ਸਾਨੂੰ ਕਿਸੇ ਨੇ ਕਿਹਾ। ਮੈਂ ਤਾਂ ਕਹਿਤਾ, ਮੈਂ ਕਿਹਾ ਜਿਹਨੇ ਤੁਹਾਨੂੰ ਕਿਹਾ ਨਾ ਉਹਨੂੰ ਨਾਲ ਲੈ ਕੇ ਆਓ। ਮੈਂ ਕਿਹਾ ਤੁਹਾਡਾ ਕੀ ਮਤਲਬ, ਮੈਂ ਕਿਹਾ ਮੇਰੇ ਘਰੇ ਵੜਨ ਦਾ, ਮੈਂ ਇਕੱਲੀ ਬੁੜੀ ਆ।
ਹਾਂ,
ਮੈਂ ਕਿਹਾ ਇਹ ਕੀ ਪਤਾ ਤੁਸੀਂ ਕੀ ਰੱਖ ਦੋ।
ਉਹੀ ਗੱਲ ਹੈ, ਇਹ ਨਹੀਂ ਪਤਾ ਵੀ ਕੀ ਕੁਛ ਕਰ ਦੇਣ, ਇਹਨਾਂ ਦਾ ਕੀ ਪਤਾ ਲੱਗਦਾ ਸਾਲੇ ਮਲੰਗਾ ਦਾ।
ਹਜੇ ਵੀ ਆਹ ਪਿਆ ਲੈ ਮਰ ਜਾਣਾ, ਤੇ ਮੈਨੂੰ ਕਹਿੰਦਾ ਪੈਸੇ ਦੇ, ਦੱਸ ਮੈਂ ਕਿੱਥੋਂ ਦੇਵਾਂ?
ਗੱਲ ਤਾਂ ਉਹੀ ਹੈ, ਹੁਣ ਇੱਥੇ ਕੀ ਪੈਸੇ ਦਾ ਪੇੜ ਲੱਗਿਆ ਹੋਇਆ ਵੀ ਇਹਨੂੰ ਤੋੜ ਤੋੜ ਕੇ ਫੜਾਈ ਆਈਏ? ਕੰਮ ਨਹੀਂ ਕਰਦਾ, ਕਾਰ ਨਹੀਂ ਕਰਦਾ, ਵਿਹਲਾ ਬੈਠਾ ਰੋਅਬ ਮਾਰੀ ਜਾਊਗਾ, ਪੈਸੇ ਦੇ ਦਿਓ ਇਹਨੂੰ।
ਮੈਨੂੰ ਕਹਿੰਦਾ ਨਾ, ਕਹਿੰਦਾ ਬੁਲਬੁਲ ਦਾ ਨੰਬਰ ਲਾ, ਤੇਰਾ ਨੰਬਰ ਮੈਂ ਫੀਡ ਨਹੀਂ ਕਰਿਆ। ਮੈਂ ਆਖਿਆ ਭਾਈ ਮੈਨੂੰ ਤਾਂ ਪਤਾ ਨਹੀਂ, ਮੇਰੇ ਤਾਂ ਯਾਦ ਨਹੀਂ। ਮੈਂ ਕਿਹਾ ਉਹ ਵੀ ਕਰਕੇ ਗਈ ਸੀ ਅੰਗਰੇਜ਼ੀ ਚ, ਮੈਂ ਕਿਹਾ ਮੈਨੂੰ ਕਿਹੜਾ ਪਤਾ, ਮੈਂ ਤਾਂ ਐਂ ਟਾਲਤਾ।
ਹਾਂ ਹਾਂ
ਤੇ ਹੁਣ ਪੈਸੇ ਮੰਗੀ ਜਾਂਦਾ, ਦੱਸ ਪੁੱਤ ਮੈਂ ਕੀ ਕਰਾਂ?
ਮੰਮੀ, ਇਹਦਾ ਨਾ ਮੈਨੂੰ ਤਾਂ ਲੱਗਦਾ ਇਹਦਾ ਹੀ ਕਤਲ ਕਰਨਾ ਪਊਗਾ, ਜਿਹੜਾ ਇਹਨੇ ਤੰਗ ਕਰਿਆ ਪਿਆ ਸਾਨੂੰ, ਹਟਦਾ ਹੀ ਨਹੀਂ ਹੈਗਾ। ਵੀ ਦੱਸ ਕਿੱਥੋਂ ਪੈਸੇ ਲਿਆ ਕੇ ਧਰਦਾ ਮੈਂ ਇਹਦੇ ਹੱਥ 'ਚ ਵੀ ਮੈਂ ਕਿਹੜਾ।
ਇਹਨੇ ਤਾਂ ਫਸਾਤਾ।
ਹੋਰ ਉਹੀ ਗੱਲ ਹੈ ਮੰਮੀ, ਫਸਾਉਣ ਵਾਲੀ ਗੱਲ ਹੈ। ਹੁਣ ਇਹ ਨਹੀਂ ਪਤਾ ਜੇ ਕੱਲ ਨੂੰ ਕੋਈ ਹੋਰ ਅਫਸਰ ਆ ਕੇ ਆਪਣੇ ਘ- ਘਰ ਮੂਹਰੇ ਖੜ ਗਿਆ, ਫਿਰ ਆਪਾਂ ਕੀ ਕਰ ਲਾਂਗੇ?
ਆਹੀ ਤਾਂ ਮੈਂ ਗੱਲ ਕਰਦੀ, ਉਹ ਤਾਂ ਕੁਦਰਤੋਂ ਚੱਲ ਇੰਨੀ ਬਚਤ ਰਹੀ, ਉਹਨਾਂ ਨੇ ਗੇਟ ਖੜਕਾ ਲਿਆ। ਜੇ ਬਾਈ ਚਾਂਸ ਨਾਲ ਦੀਆਂ ਗੁਆਂਢੀਆਂ ਨੇ ਪੌੜੀਆਂ ਚੜ੍ਹ ਕੇ ਆ ਜਾਂਦੇ ਤੇ ਇਹ ਤਾਂ ਅੰਦਰ ਪਿਆ ਸੀ, ਕੀ ਬਣਦਾ ਫਿਰ? ਨਾਲੇ ਅਗਲੇ ਮੈਨੂੰ ਲੈ ਕੇ ਜਾਂਦੇ ਥਾਣੇ, ਫੜਾਉਂਦੇ ਨਾ ਦੋਨਾਂ ਨੂੰ।
ਹੋਰ ਗੱਲ ਤਾਂ ਉਹੀ ਹੈ, ਵਾਧਾ ਵਧਣ ਵਾਲੀ ਗੱਲ ਹੈ ਇਹ।
ਹਾਂ, ਮੈਂ ਤਾਂ ਕਿਹਾ ਭਾਈ ਕਿਤੇ ਮਰਜ਼ੀ ਟਿਕਾਣਾ ਕਰ ਤੇ ਤੂੰ ਇੱਥੋਂ ਵਗ ਜਾ।
ਫਿਰ ਕੀ ਕਹਿੰਦਾ?
ਕਹਿੰਦਾ ਜਾਊਂਗਾ, ਹੁਣ ਪੈਸੇ ਤਾਂ ਹੋਣ, ਕਹਿੰਦਾ ਥੋੜੇ ਵਾਲੇ ਹੁਣ ਐਂ ਕਰੀ ਜਾਂਦਾ, ਹੁਣ ਫੇਰ ਆ ਕੇ ਆ ਪੈ ਗਿਆ। ਮੈਨੂੰ ਤਾਂ ਫਿਕਰ ਲੱਗਿਆ ਪਿਆ, ਦੱਸ ਹੁਣ ਸਾਰਾ ਦਿਨ ਬਾਹਰ ਲਾ ਕੇ ਕਿੱਥੋਂ ਰੱਖਾਂ ਮੈਂ?
ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਮੰਮੀ, ਇਹਦੀ ਲੱਤ ਹੀ ਟੁੱਟੀ ਐ, ਲੱਤਾਂ ਤੇ ਦੋ ਸੱਟ ਨਹੀਂ ਲੱਗੀ ਹੈਗੀ, ਫਿਰ ਵੀ ਐ ਕਰਦਾ ਜਿਵੇਂ ਇਹਦੇ ਨਾ ਗੋਲੀ ਲੱਗੀ ਹੁੰਦੀ ਹੈ ਢਿੱਡ 'ਚ, ਵੀ ਆਖੇ ਇਹਨੂੰ ਪੈਸੇ ਭੇਜ ਦੋ।
ਇਹ ਤਾਂ ਰੁੜ ਜਾਣਾ, ਜਾਣ ਕੇ ਬਹਾਨੇ ਕਰੀ ਜਾਂਦਾ, ਆਪਾਂ ਤੋਂ ਪੈਸੇ ਖਾਈ ਜਾਂਦਾ। ਦੱਸ ਹੁਣ ਮੈਂ ਇਹ ਵੀ ਕੀ ਕਰਾਂ?
ਕੋਈ ਨਾ, ਇਹਦਾ ਵੀ ਨਾ ਨਵਾਂ ਟਿਕਾਣਾ ਮੈਨੂੰ ਲੱਭਣਾ ਹੀ ਪੈਣਾ, ਐਵੇਂ ਨਹੀਂ ਲੋਟ ਆਉਣ ਵਾਲਾ ਇਹ।
ਬਸ ਤੂੰ ਇਹਨੂੰ ਕਹਿ ਦੀ ਫੋਨ ਫੋਨ ਕਰਕੇ, ਕਹਿੰਦਾ ਮੇਰਾ ਫੋਨ ਤਾਂ ਡਿੱਗ ਪਿਆ, ਮੈਨੂੰ ਕਹਿੰਦਾ ਕੀ ਪਤਾ ਡਿੱਗਿਆ ਕਿ ਕੋਈ ਕਰਦਾ।
ਹੂੰ, ਡਰਾਮੇਬਾਜ਼ ਹੈ ਇਹ ਵੀ, ਇਹਦੇ ਸਾਰੇ ਕੰਡੇ ਬੀਜੇ ਹੋਏ ਨੇ ਜਿਹੜੇ ਮੈਨੂੰ ਚੁਗਣੇ ਪੈ ਰਹੇ ਨੇ।
ਹਾਂ, ਗੱਲ ਤਾਂ ਉਹੀ ਹੈ।
ਚੱਲ ਕੋਈ ਨਾ ਮੰਮੀ, ਤੂੰ ਫਿਕਰ ਨਾ ਕਰ, ਇਹਦਾ ਵੀ ਮੈਂ ਕੋਈ ਨਾ ਕੋਈ ਹੱਲ ਕਰਦੀ ਆ।
ਚੱਲ ਪੁੱਤ ਤੂੰ ਕਰੀ ਇਹਦੇ ਨਾਲ ਗੱਲ। ਚੰਗਾ, ਠੀਕ ਹੈ ਪੁੱਤ।
ਠੀਕ ਹੈ। ਦੱਸ, ਇਹ ਤਾਂ ਨਵੀਂ ਟੈਨਸ਼ਨ ਖੜੀ ਹੋ ਗਈ। ਇੱਕ ਟੈਨਸ਼ਨ ਮੁੱਕਦੀ ਹੈ, ਨਾਲ ਦੀ ਨਾਲ ਦੂਜੀ ਸਟਾਰਟ ਹੋ ਜਾਂਦੀ ਹੈ। ਹੁਣ ਦੱਸ, ਇਹ ਹੁਣ ਪੈਸੇ ਮੰਗੀ ਜਾਂਦਾ, ਉਧਰੋਂ ਬੰਦੇ ਆਏ ਖੜੇ ਨੇ। ਜੇ ਕੱਲ ਨੂੰ ਕੋਈ ਹੋਰ ਆ ਗਿਆ ਨਾ, ਐਵੇਂ ਮੁਸੀਬਤ ਆ ਜਾਊਗੀ ਮੰਮੀ ਤੇ। ਤੇ ਮੈਂ ਤਾਂ ਮੰਮੀ ਨੂੰ ਪਹਿਲੇ ਇੰਨੇ ਦੁੱਖ ਦਿੱਤੇ ਨੇ, ਹੋਰ ਨਹੀਂ ਦੁੱਖ ਦੇਣਾ ਚਾਹੁੰਦੀ। ਇਹਦਾ ਕੋਈ ਨਾ ਕੋਈ ਨਾ ਨਵਾਂ ਟਿਕਾਣਾ ਲੱਭਣਾ ਹੀ ਪੈਣਾ, ਇਹ ਐਵੇਂ ਹੀ ਲੋਟ ਆਊਗਾ, ਨਹੀਂ ਤਾਂ ਇਹਦਾ ਇਹ ਨਹੀਂ ਪਤਾ ਹੈਗਾ ਕਿੰਨੇ ਕੁ ਪੈਸੇ ਖਾਈ ਜਾਵੇ। ਤੇ ਮੈਂ ਕਿੱਥੋਂ ਇਹਨੂੰ ਪੈਸੇ ਲਿਆ ਲਿਆ ਕੇ ਧਰੀ ਆਵਾਂ ਇਹਦੇ ਹੱਥ ਤੇ? ਮੈਂ ਕਿਹੜਾ ਅਫਸਰ ਲੱਗੀ ਆ? ਸੋਚਦੀ ਆ ਇਹਦਾ ਕੀ ਹੱਲ ਹੈ।
ਲਾ ਕੇ ਆਹ।
ਚਾਚਾ।
ਹਾਂ।
ਐ ਚਾ ਸਤਿ ਸ਼੍ਰੀ ਅਕਾਲ।
ਹਾਂ ਠੀਕ ਆ, ਕਿਵੇਂ? ਸਤਿ ਸ੍ਰੀ ਅਕਾਲ।
ਹੋਰ ਚੱਲੇ ਗਏ ਭਾਈ?
ਠੀਕ ਹਾਂ, ਖੇਤ ਜਾਂਦਾ ਸੀ।
ਅੱਛਾ, ਤੇ ਮੈਂ ਤੈਨੂੰ ਐਂ ਕਹਿੰਦਾ ਸੀ, ਮੈਂ ਕਿਹਾ ਮੈਨੂੰ ਰਾਜਪਾਲ ਦਾ ਪਤਾ ਲੱਗਿਆ ਸੀ।
ਹੂੰ ਹੂੰ ਰਾਜਪਾਲ ਦਾ?
ਹਾਂ ਚਾਚਾ, ਮੈਂ ਤੇਰੇ ਨਾਲ ਗੱਲ ਵੀ ਕਰਨੀ ਸੀ ਇੱਕ ਯਾਰ।
ਕਿਵੇਂ? ਹਾਂ ਹਾਂ ਦੱਸ, ਆਇਆ ਅੰਦਰ ਬੈਠ ਜਾਂਦੇ।
ਹੈਂ ਨਾ ਬਸ ਚਾਚੀ ਦੇ ਸਾਹਮਣੇ ਕਾਹਨੂੰ, ਮੈਂ ਤੇਰੇ ਇਕੱਲੇ ਨਾਲ ਹੀ ਗੱਲ ਕਰਨੀ ਸੀ।
ਹਾਂ।
ਮੈਂ ਫੁੱਫੜ ਨੂੰ ਵੀ ਨਹੀਂ ਦੱਸਿਆ, ਮੈਂ ਤੁਹਾਨੂੰ ਨਾ ਝੂਠ ਮਾਰਿਆ ਸੀ ਵੀ ਰਾਜਪਾਲ ਪੁਲਿਸ ਤੋਂ ਭੱਜ ਗਿਆ।
ਅੱਛਾ, ਕੀ ਮਤਲਬ?
ਮਤਲਬ ਤਾਂ ਚਾਚਾ ਐਂ ਆ ਵੀ ਮੈਂ ਨਾ ਉਹ ਕੁੜੀ ਨੂੰ ਤਾਂ ਫੜਾਤਾ ਸੀ ਪੁਲਿਸ ਨੂੰ, ਤੇ ਰਾਜਪਾਲ ਨੂੰ ਨਾ ਮੈਂ ਇੱਕ ਆਪਣੇ ਪਲਾਟ ਪਿਆ ਗਿਆ ਉੱਥੇ ਵਿਹਲਾ, ਉੱਥੇ ਤਾੜ ਲਿਆ ਸੀ, ਉਹਦੇ ਚ ਬੰਨ ਲਿਆ ਸੀ। ਤੇ ਮੈਨੂੰ ਐਂ ਸੀਗਾ ਵੀ ਮੈਂ ਇਹ ਤੋਂ ਪੁੱਛਾਂ, ਉਹ ਪੁਲਿਸ ਵਾਲਿਆਂ ਦੀ ਹੋਰ ਗੱਲ ਹੁੰਦੀ ਆ ਹਨਾ, ਉਹਨਾਂ ਨੇ ਕੁੱਟਮਾਰ ਕਰਨੀ ਸੀ ਆਪਦੇ ਹਿਸਾਬ ਨਾਲ।
ਹੂੰ
ਮੈਨੂੰ ਐ ਸੀ ਜਿਹੜਾ ਕੁਛ ਉਹਨੇ ਕਰਿਆ ਨਾ, ਮੈਂ ਉਹਦਾ ਬਦਲਾ ਲਵਾਂ ਉਹ ਤੋਂ, ਤੇ ਮੈਂ ਉਹਨੂੰ ਤਾਂ ਕਰਕੇ ਪੁਲਿਸ ਨੂੰ ਨਹੀਂ ਫੜਾਇਆ ਸੀ, ਤੇ ਮੈਂ ਉੱਥੇ ਬੰਨ ਲਿਆ ਲਿਜਾ ਕੇ। ਤੇ ਜਦੋਂ ਮੈਂ ਉਹਨੂੰ ਕੁੱਟਿਆ ਮਾਰਿਆ, ਉਹਨੇ ਮੈਨੂੰ ਗੱਲਾਂ ਤਾਂ ਕੁਛ ਦੱਸੀਆਂ, ਕਹਿੰਦਾ ਇਸ਼ੂ ਰਲਿਆ ਪਿਆ ਸੀ, ਲਾਡੀ ਵੀ ਵਿੱਚ ਸੀਗਾ, ਉਹਦੀ ਮਾਂ ਵੀ ਸੀ, ਠੀਕ ਆ, ਤੇ ਬੁਲਬੁਲ ਤੇ ਉਹਦੀ ਮਾਂ ਸੀ। ਉਹਨੇ ਨਾਂ ਤਾਂ ਮੈਨੂੰ ਸਾਰਿਆਂ ਦੇ ਦੱਸਤੇ ਸੀ। ਤੇ ਜਦੋਂ ਮੈਂ ਉਹਦੀਆਂ ਲੱਤਾਂ ਕੁੱਟੀਆਂ ਤੇ ਉਹ ਮੈਂ ਉਹਨੂੰ ਆਖਿਆ, ਮੈਂ ਕਿਹਾ ਵੀ ਗਵਾਹੀ ਦੇਣੀ ਪਊ ਤੈਨੂੰ। ਉਹ ਗਵਾਹੀ ਨੂੰ ਤਿਆਰ ਹੋ ਗਿਆ ਸੀ, ਪਰ ਪਤਾ ਨਹੀਂ ਕਿਵੇਂ ਮੈਥੋਂ ਉਹਦੇ ਸੱਟ ਵੱਜ ਗਈ ਕਿਤੇ, ਤੇ ਉਹ ਮੈਨੂੰ ਤਾਂ ਐਂ ਲੱਗਿਆ ਵੀ ਇਹਨੂੰ ਦੌਰਾ ਪੈ ਗਿਆ। ਉਹ ਜਦੋਂ ਐ ਐਂ ਜੇ ਕਰਨ ਲੱਗ ਗਿਆ ਤੇ ਮੈਂ ਉਹਦੇ ਹੱਥ ਪੈਰ ਖੋਲ ਬੈਠਾ, ਤੇ ਮੈਂ ਪਾਣੀ ਲੈਣ ਗਿਆ, ਮੇਰੇ ਆਉਂਦੇ ਨੂੰ ਉਹ ਭੱਜ ਗਿਆ।
ਹੂੰ
ਅਸਲ ਉਹ ਪਹਿਲਾਂ ਨਹੀਂ ਭੱਜਿਆ ਸੀ ਚਾਚਾ, ਉਹ ਮੈਥੋਂ ਹੁਣ ਭੱਜ ਗਿਆ।
ਉਹ ਕਾਲੇ ਤੂੰ ਵੀ ਬਸ ਮੈਨੂੰ ਦੱਸ ਤਾਂ ਦਿੰਦਾ ਇਹ ਗੱਲ ਵੀ ਆਏ ਆ ਉਹ। ਹੈਂ
ਉਹ ਚਾਚਾ ਮੈਨੂੰ ਐਂ ਸੀਗਾ ਵੀ ਫਿਰ ਵੀ ਤੁਸੀਂ ਐਂ ਕਹੋਗੇ ਵੀ ਨਹੀਂ ਆਪਾਂ ਆਪ ਨਹੀਂ ਕੋਈ ਗਲਤ ਕੰਮ ਕਰਨਾ, ਵੀ ਇਹਨੂੰ ਪੁਲਿਸ ਨੂੰ ਫੜਾਉਣੇ ਆ। ਪਰ
ਉਹ ਜਦੋਂ ਕਰ ਹੀ ਲਿਆ ਸੀ ਫੇਰ ਕਮ ਸੇ ਕਮ ਤੂੰ ਮੇਰੇ ਕੋਲ ਤਾਂ ਗੱਲ ਕਰਦਾ। ਮੇਰੀ ਗੱਲ ਸੁਣ, ਤੂੰ ਇੱਥੇ ਸੋਚ ਨਾ ਜਾਣੇ ਤੂੰ ਕੱਲਾ ਸੀ ਉੱਥੇ, ਠੀਕ ਹੈ, ਉਹਦਾ ਕੋਈ ਦਾ ਲੱਗ ਜਾਂਦਾ, ਤੇਰੇ ਕੋਈ ਸੱਟ ਫੇਟ ਮਾਰ ਜਾਂਦਾ, ਫੇਰ ਕੌਣ ਜ਼ਿੰਮੇਵਾਰ ਸੀ?
ਉਹ ਕਾਹਨੂੰ ਚਾਚਾ, ਐਂ ਤਾਂ ਮੈਂ ਉਹਨੂੰ ਪੋਲਾ ਕਰਤਾ ਸੀ ਕੁੱਟ-ਕੁੱਟ ਕੇ, ਆ ਇੱਕ ਲੱਤ ਤਾਂ ਉਹ ਘੜੀਸਣ ਲਾਤਾ ਸੀ ਮੈਂ, ਹੈ ਇੰਨੀ ਤਾਂ ਉਹਦੀ ਹਿੰਮਤ ਨਹੀਂ ਸੀ। ਗੱਲ ਕਰ, ਮੈਨੂੰ ਐਂ ਨਹੀਂ ਪਤਾ ਲੱਗਿਆ ਵੀ ਮੇਰਾ ਸਾਲਾ ਇੱਕ ਲੱਤ ਤੇ ਕਿਹੜੇ ਸੰਨ ਵੀ ਦੀ ਨਿਕਲ ਗਿਆ ਉਹ।
ਉਹ ਯਾਰ ਇਹੋ ਜਿਹੇ ਚਲਾਕ ਬੰਦਿਆਂ ਦਾ ਕੀ ਪਤਾ ਹੁੰਦਾ ਹੈ। ਹੈਂ
ਚਾਚਾ ਉਹ ਤਾਂ ਗੱਲ ਤੇਰੀ ਸਹੀ ਆ।
ਤੂੰ ਮੈਨੂੰ ਪਹਿਲਾਂ ਹੀ ਦੱਸਦਾ, ਮੈਂ ਤਾਂ ਇਹੀ ਗੱਲ ਕੀ ਹੁਣ
ਅਸਲ ਚਾਚਾ ਤੇਰੇ ਨਾਲੋਂ ਵੱਧ ਗੁੱਸਾ ਤਾਂ ਨਾ ਮੈਨੂੰ ਸੀ ਜਿਹੜੀ ਉਹਨੇ ਤੇਰੀ ਬੇਇੱਜ਼ਤੀ ਕਰਾਈ ਸੀ, ਠੀਕ ਆ। ਆਖਰ
ਗੁੱਸਾ ਤਾਂ ਪੁੱਤ ਸੀ, ਪਰ ਗੱਲ ਐ ਨਾ ਆਪਾਂ ਕਾਨੂੰਨ ਦੇ ਦਾਇਰੇ ਤੋਂ ਬਾਹਰ ਵੀ ਨਹੀਂ ਹੋ ਸਕਦੇ ਹੁੰਦੇ। ਹੈਂ
ਚਾਚਾ ਇਸੇ ਗੱਲਾਂ ਦਾ ਤਾਂ ਮੈਨੂੰ ਡਰ ਸੀ ਵੀ ਤੂੰ ਤੇ ਫੁੱਫੜ ਮੈਨੂੰ ਆਈਂ ਕਹੋਗੇ, ਠੀਕ ਆ। ਆਖਰ ਨੂੰ ਤੂੰ ਮੇਰੇ ਪਿਓ ਦਾ ਲਿਹਾਜੀ ਆ।
ਉਹ ਨਾ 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 ਕੋਈ ਗੱਲ ਨਹੀਂ, ਚੱਲ ਛੱਡ, ਜਿਹੜੀ ਗੱਲ ਹੋ ਗਈ ਉਹਨੂੰ ਤੂੰ ਹੁਣ ਜਾਣ ਦੇ, ਮਿੱਟੀ ਪਾ ਉਸ ਗੱਲ ਤੇ। ਹੁਣ ਤੂੰ ਐਂ ਸੋਚ ਵੀ ਉਹਦਾ ਕਿੱਥੋਂ ਪਤਾ ਲੱਗ ਸਕਦਾ ਤੇ ਕਿੱਥੇ ਹੋਊਗਾ ਉਹ?
ਚਾਚਾ ਮੈਨੂੰ ਕਿਸੇ ਮੁੰਡੇ ਨੇ ਦੱਸਿਆ ਸੀ, ਮੈਂ ਆਪਦੇ ਲਿਹਾਜ਼ ਭਿਆਜ ਵਾਲਿਆਂ ਨੂੰ ਉਹਦੀ ਫੋਟੋ ਭੇਜਤੀ ਸੀ।
ਹੂੰ
ਮੈਂ ਕਿਹਾ ਜਿੱਥੇ ਵੀ ਇਹ ਦਿਸੇ ਕਿਸੇ ਨੂੰ, ਮੈਂ ਕਿਹਾ ਮੈਨੂੰ ਦੱਸਿਓ।
ਹੂੰ।
ਹਾਂ ਕੁੜੇ ਕੁੜੀਏ,
ਹਾਂਜੀ।
ਆ ਭਾਂਡੇ ਲੈ ਲਈਓ ਬੈਠੀ ਐ,
ਨਹੀਂ ਜੀ, ਬਸ ਮੈਂ ਸਾਫ਼ ਕਰਨ ਲੱਗੀ ਸੀ। ਉਹ ਨਾ ਪਹਿਲਾਂ ਮੈਨੂੰ ਦੀਦੀ ਕਹਿੰਦੇ ਵੀ ਤੂੰ ਕੱਪੜੇ ਸੰਭਾਲ ਦੇ, ਮੈਂ ਕੱਪੜੇ ਸੰਭਾਲਣ ਲੱਗ ਗਈ ਸੀਗੀ।
ਸਮਾਲ ਤੇ ਫਿਰ।
ਹਾਂਜੀ, ਸਾਰੇ ਸੰਭਾਲ ਤੇ।
ਇੱਕ ਤਾਂ ਨਾ ਮੇਰੀ ਗੱਲ ਸੁਣ, ਮਾੜੇ ਨਾ ਹੱਥ ਨੂੰ ਤੇਜ਼ ਚਲਾ ਲਿਆ ਕਰ, ਬਾਹਲੇ ਹੀ ਜਿੱਲਾ ਕੰਮ ਕਰਦੀ ਆ ਭਾਈ।
ਹਾਂਜੀ।
ਉਹ ਜੀ ਬਸ ਥੋੜੀ ਜਿਹੀ ਨਾ ਟੈਨਸ਼ਨ ਜੀ ਹੁੰਦੀ ਆ, ਇਸ ਕਰਕੇ ਦਿਮਾਗ ਨਾ ਬਾਪੂ 'ਚ ਰਹਿੰਦਾ ਗਾ ਨਾ।
ਅੱਛਾ, ਤੇਰਾ ਬਾਪੂ ਤੂੰ ਬਿਮਾਰ ਕਹਿੰਦੀ ਸੀ ਹੈ?
ਹਾਂਜੀ, ਤੁਹਾਨੂੰ ਦੱਸਿਆ ਸੀਗਾ ਮੇਰੇ ਬਾਪੂ ਜੀ ਬਹੁਤ ਬਿਮਾਰ ਰਹਿੰਦੇ ਨੇਗੇ।
ਅੱਛਾ, ਤੇ ਫਿਰ ਕਮਾਉਣ ਵਾਲੀ ਇਕੱਲੀ ਹੋ ਬੀਬੀ ਘਰੇ?
ਹਾਂਜੀ, ਬਸ ਮੈਂ ਹੀ ਆ ਕਮਾਉਣ ਵਾਲੀ, ਤੇ ਮੇਰਾ ਬਾਪੂ ਤਾਂ ਬਿਮਾਰ ਹੀ ਰਹਿੰਦਾ, ਉਹਨਾਂ ਤੋਂ ਤਾਂ ਕੰਮ ਹੁੰਦਾ ਨਹੀਂ ਹੈਗਾ।
ਤੇ ਹੋਰ ਕੈ ਭੈਣ ਭਾਈ ਹੋ ਤੁਸੀਂ?
ਅਮ, ਹੋਰ ਤਾਂ ਭੈਣ ਭਾਈ ਮੇਰੇ ਕੋਈ ਹੈ ਨਹੀਂ ਜੀ, ਮੈਂ ਤੇ ਮੇਰਾ ਬਾਪੂ ਹੀ ਆ।
ਤੇ ਤੇਰੀ ਮਾਂ ਤਾਂ ਹੋਊਗੀ?
ਨਹੀਂ ਜੀ, ਮੇਰੀ ਮੰਮੀ ਦੀ ਨਾ ਡੈਥ ਹੋ ਗਈ ਸੀ, ਮੈਂ ਛੋਟੀ ਜਿਹੀ ਸੀਗੀ, ਚਾਰ ਪੰਜ ਸਾਲ ਦੀ।
ਅੱਛਾ, ਚੱਲ ਕੋਈ ਨਾ ਭਾਈ, ਉਹ ਤਾਂ ਉਹੀ ਗੱਲ ਹੈ, ਰੱਬ ਦੀ ਮਰਜ਼ੀ ਹੈ ਹਨਾ, ਕਿਹਨੂੰ ਰੱਖਣਾ ਹੈ ਕਿਹਨੂੰ ਲਿਜਾਣਾ ਹੈ। ਅਹ ਫਿਰ ਪੜ੍ਹੀ ਲਿਖੀ ਹੈ ਮਾੜਾ ਮੋਟਾ?
ਹਾਂਜੀ ਹਾਂਜੀ। ਹਾਂਜੀ, ਮੈਂ ਪਲੱਸ ਟੂ ਕੀਤੀ ਹੈ।
ਅੱਛਾ, ਫਿਰ ਤੂੰ ਸਾਡੇ ਜੁੱਠੇ ਭਾਂਡੇ ਕਿਉਂ ਮਾਂਜੇ ਜੇ ਪਲੱਸ ਟੂ ਕੀਤੀ ਹੈ ਤੂੰ, ਮਤਲਬ ਕਿ ਬਾਰ੍ਹਵੀਂ?
ਉਹ ਜੀ ਇਸ ਕਰਕੇ ਕਿਉਂਕਿ ਨੌਕਰੀ ਤਾਂ ਹੁਣ ਮਿਲਦੀ ਨਹੀਂ ਬਾਰਾਂ ਪੜ੍ਹੇ ਨੂੰ, ਤੁਹਾਨੂੰ ਵੀ ਪਤਾ।
ਲੈ ਨੀ ਮੇਰੀ ਗੱਲ ਸੁਣ, ਬਥੇਰਾ ਹਸਪਤਾਲਾਂ 'ਚ ਰੱਖ ਲੈਂਦੇ ਨੇ, ਲੈ ਮੈਂ ਰਖਾ ਦਿੰਦੀ ਆ ਤੈਨੂੰ ਹਸਪਤਾਲ 'ਚ, ਤੈਨੂੰ ਉੱਥੇ ਵਧੀਆ ਤਨਖਾਹ ਮਿਲਿਆ ਕਰੂਗੀ।
ਵਧੀਆ ਤਨਖਾਹ ਤਾਂ ਠੀਕ ਹੈ ਜੀ, ਮੈਂ ਮੰਨ ਲਓ ਵੱਧ ਤੋਂ ਵੱਧ ਪੰਜ ਹਜ਼ਾਰ ਦੇ ਦੇਣਗੇ, ਛੇ ਹਜ਼ਾਰ ਦੇ ਦੇਣਗੇ, ਉੱਥੇ ਵੀ ਤਾਂ ਫਿਰ ਐਕਸਪੀਰੀਅੰਸ ਤਾਂ ਜ਼ਰੂਰੀ ਹੈ ਨਾ।
ਨਾਲੇ ਆ ਕੀ ਕਹਿੰਦੀ ਤੂੰ ਉਹ ਕਰਦੀ ਰਹੀ, ਨਾਲੇ ਤੈਨੂੰ ਤਨਖਾਹ ਮਿਲਿਆ ਕਰੂ, ਸਾਰਾ ਕੰਮ ਸਾਂਭ ਲੇਗੀ, ਉਦੋਂ ਬਾਅਦ ਤੂੰ ਆਪਦੀ ਦੁਕਾਨ ਕਰ ਲਈ ਡਾਕਟਰੀ ਦੀ। ਨਹੀਂ ਵਧੀਆ ਹੈ ਕੰਮ ਆ, ਜੂਠੇ ਭਾਂਡਿਆਂ 'ਚ ਹੱਥ ਮਾਰਨਾ ਨਾ ਤਾਂ।
ਮੈਂ ਤੁਹਾਡੀ ਸਾਰੀਆਂ ਗੱਲਾਂ ਨਾਲ ਸਹਿਮਤ ਹਾਂ ਜੀ। ਹੁਣ ਮੈਂ ਇੱਥੇ ਕੰਮ ਕਰਦੀ ਹਾਂ, ਤੁਸੀਂ ਮੈਨੂੰ ਰੋਟੀ ਵੀ ਦਿੰਦੇ ਹੋ, ਲੀੜਾ ਕੱਪੜਾ ਵੀ ਲੈ ਕੇ ਦਓਗੇ, ਮੇਰਾ ਸਾਰਾ ਖਰਚਾ ਚੱਕੋਗੇ, ਨਾਲੇ ਮੈਨੂੰ ਤਨਖਾਹ ਦਓਗੇ। ਫਿਰ ਜੇ ਮੈਂ ਕਿਤੇ ਹੋਰ ਲੱਗੂ, ਮੈਨੂੰ ਕਿਰਾਏ ਤੇ ਕਮਰਾ ਲੈਣਾ ਪੈਣਾ, ਰੋਟੀ ਪਾਣੀ, ਫਿਰ ਮੇਰੀ ਤਾਂ ਸਾਰੀ ਸੈਲਰੀ ਆਈ ਨਿਕਲ ਜਾ ਕਰਨੀ ਹੈ, ਫਿਰ ਮੈਂ ਆਪਦੇ ਬਾਪੂ ਨੂੰ ਦਵਾਈ ਕਿੱਥੇ ਦਵਾਉਂਗੀ?
ਕਿਰਾਏ ਤੇ ਕਮਰੇ ਦੀ ਕੀ ਲੋੜ ਹੈ ਤੈਨੂੰ ਲੈਣ ਦੀ? ਮੇਰੀ ਗੱਲ ਸੁਣ, ਚੱਲ ਕੋਈ ਨਾ, ਐ ਤਾਂ ਥੋੜੀ ਮੋਟੀ ਮਦਦ ਮੈਂ ਤੇਰੀ ਕਰਦੀ ਰਹੂੰਗੀ, ਤੇ ਤੂੰ ਹਸਪਤਾਲ 'ਚ ਦਵਾਈ ਤੇਰੇ ਬਾਪ ਨੂੰ ਉੱਥੋਂ ਲਿਆ ਦਿਆ ਕਰੀ, ਤਨਖਾਹ ਸਾਡੀ ਬਚਿਆ ਕਰੂਗੀ।
ਨਹੀਂ ਜੀ, ਏਦਾਂ ਸੈੱਟ ਨਹੀਂ ਆਉਂਦਾ, ਬਸ ਚੱਲ ਮੈਨੂੰ ਸਹਾਰਾ ਲੱਗ ਜਾਂਦਾ, ਨਾਲੇ ਮੇਰਾ ਬਾਪੂ ਕਹਿ ਦਿੰਦਾ ਗਾ ਕੱਲੀ ਕੁੜੀ ਦਾ ਨਾ ਸ਼ਹਿਰਾਂ 'ਚ ਲੋਟ ਨਹੀਂ ਆਉਂਦਾ ਹੈਗਾ ਗਾ, ਤਾਂ ਕਰਕੇ ਫਿਰ ਮੇਰਾ ਬਾਪੂ ਲੱਗਣ ਵੀ ਨਹੀਂ ਦਿੰਦਾ ਮੈਨੂੰ ਕਿਤੇ।
ਚੱਲ ਤੇਰੀ ਮਰਜ਼ੀ ਹੈ ਭਾਈ, ਜੇ ਤੇਰੇ ਕਰਮਾਂ 'ਚ ਭਾਂਡੇ ਨੇ ਤਾਂ ਮਾਂਜੀ ਜਾ। ਤੇ ਇੱਕ ਵਾਰ ਹੋਰ ਕਹਿੰਦੀ ਸੀ, ਉਹ ਜਿਹੜੇ ਤੂੰ ਆਧਾਰ ਕਾਰਡ ਪਿੰਨ ਕਾਰਡ ਦੇਣਾ ਸੀ ਸਾਨੂੰ, ਉਹ ਤਾਂ ਦੇ ਦੇ।
ਹਾਂਜੀ, ਮੈਂ ਨਾ ਤੁਹਾਨੂੰ ਦੱਸਣਾ ਭੁੱਲ ਗਈ। ਅਮ, ਉਹ ਨਾ ਜਦੋਂ ਮੈਂ ਪਿਛਲੇ ਪਿੰਡ ਕੰਮ ਭਾਲਦੀ ਸੀਗੀ, ਇੱਕ ਨਾ ਨਸ਼ੇੜੀ ਜਿਹਾ ਮੇਰਾ ਬੈਗ ਹੀ ਲੈ ਗਿਆ ਅੱਡੇ ਚੋਂ ਚੱਕ ਕੇ, ਵਿੱਚ ਹੀ ਉਹਦੇ ਵਿੱਚ ਮੇਰਾ ਆਧਾਰ ਕਾਰਡ ਸੀ, ਮੇਰਾ ਪਰਸ ਸੀ, ਸਾਰਾ ਬੈਗ ਹੀ ਲੈ ਗਿਆ। ਮੇਰੇ ਕੋਲ ਤਾਂ ਹੁਣ ਕੋ- ਮੇਰਾ ਕੋਈ ਪ੍ਰੂਫ ਹੀ ਨਹੀਂ ਹੈਗਾ, ਮੈਂ ਤੁਹਾਨੂੰ ਕੀ ਦਊਂਗੀ?
ਲੈ ਫਿਰ ਅਸੀਂ ਤੈਨੂੰ ਐ ਕਿਵੇਂ ਕੰਮ ਤੇ ਰੱਖਾਂਗੇ? ਤੂੰ ਚੁੱਪ ਕਰਕੇ ਜੇ ਤਾਂ ਭਾਈ ਲਿਆਉਣੇ ਨੇ ਤਾਂ ਤੇਰੇ ਕਾਗਜ਼ ਦੇ ਕੇ ਜਾਵੇਂਗੀ ਤਾਂ ਤਾਂ ਦੇਖ ਮੈਂ ਕੰਮ ਤੇ ਰੱਖੂੰਗੀ, ਨਹੀਂ ਮੈਂ ਨਹੀਂ ਕੰਮ ਤੇ ਰੱਖਦੀ ਤੈਨੂੰ।
ਨਹੀਂ ਨਹੀਂ ਆਂਟੀ ਜੀ, ਏਦਾਂ ਨਾ ਕਰੋ, ਮੇਰੇ ਕੋਲ ਹੋਰ ਕੋਈ ਕੰਮ ਹੈ ਨਹੀਂ, ਪਲੀਜ਼ ਦੇਖੋ।
ਪਲੀਜ਼ ਮੈਨੂੰ ਕੰਮ ਤੋਂ ਨਾ ਕੱਢਿਓ, ਮੈਂ ਕੋਈ ਗਲਤੀ ਨਹੀਂ ਕਰਦੀ। ਮੈਂ ਪ੍ਰੂਫ ਆਪਦੇ ਬਣਾ ਲੂੰਗੀ, ਜਿੱਦੇ ਮੈਂ ਨਾ ਪਿੰਡ ਗਈ ਬਾਪੂ ਕੋਲ, ਮੈਂ ਉਹਨਾਂ ਨੂੰ ਮਿਲਣ ਜਾਊਂਗੀ, ਮੈਂ ਸਾਰੇ ਪ੍ਰੂਫ ਬਣਾ ਕੇ ਲਿਆਉਂ, ਪਰ ਪਲੀਜ਼ ਮੈਨੂੰ ਕੰਮ ਤੋਂ ਨਾ ਕੱਢਿਓ, ਮੇਰਾ ਭਰੋਸਾ ਕਰੋ।
ਨਾ ਮੇਰੀ ਗ- ਭਰੋਸਾ ਕੀ ਕਰੀਏ? ਅੱਜ ਕੱਲ ਕਿਤੇ ਭਰੋਸਾ ਕਰਨਾ? ਅੱਜ ਕੱਲ ਤਾਂ ਸਕੇ ਮਾਂ ਪਿਓ ਤੇ ਨੀ ਕੋਈ ਭਰੋਸਾ ਕਰਦਾ, ਹੁਣ ਤੇਰੇ ਤੇ ਮੈਂ ਕੀ ਭਰੋਸਾ ਕਰ ਲੂੰ? ਤੇਰੇ ਪਿੰਡ ਦਾ ਮੈਨੂੰ ਨਹੀਂ ਪਤਾ, ਸ਼ਹਿਰ ਦਾ ਮੈਨੂੰ ਨਹੀਂ ਪਤਾ ਹੈ।
ਇਹ ਤਾਂ ਜੇ ਭਰੋਸਾ ਤਾਂ ਕਰਨਾ ਹੀ ਪੈਣਾ ਤੁਹਾਨੂੰ ਮੇਰੇ ਕੋਲ, ਇਹ ਤੋਂ ਇਲਾਵਾ ਕੁਝ ਵੀ ਨਹੀਂ ਹੈਗਾ।
ਦੇਖ ਪਈ ਕੁੜੀਏ, ਜੇ ਤਾਂ ਤੈਂ ਕਰਨਾ ਸਾਡੇ ਘਰੇ ਕੰਮ ਤਾਂ ਤਾਂ ਮੈਨੂੰ ਕੋਈ ਆਪਦਾ ਸਬੂਤ ਪ੍ਰੂਫ ਦੇ ਜੀ, ਠੀਕ ਹੈ? ਨਹੀਂ ਆਪਦਾ ਜਿੱਧਰੋਂ ਆਈ ਉਧਰ ਵਗ ਜੀ।
ਆਂਟੀ, ਏਦਾਂ ਤਾਂ ਨਾ ਕਰੋ ਪਲੀਜ਼। ਦੇਖੀ, ਤੁਸੀਂ ਵੀ ਇਨਸਾਨ ਹੋਗੇ, ਪਲੀਜ਼ ਮੇਰੇ ਬਾਰੇ ਸੋਚੋ ਮਾੜਾ ਮੋਟਾ। ਮੈਂ ਮੈਂ ਦੇਖੋ ਮੈਂ ਕਿੱਧਰ ਜਾਊਂਗੀ, ਇਕੱਲੀ ਕਹਿ ਰਹੀ ਹੈਗੀ ਆ, ਮੇਰੇ ਬਾਪੂ ਦੀ ਦਵਾਈ ਮੈਂ ਕਿੱਥੋਂ ਲੈ ਕੇ ਆਊਂਗੀ?
ਲੈ ਤੂੰ ਤਾਂ ਗਾਲੀ ਪੈਂਦੀ ਜਾਂਦੀ ਆ, ਉਂਗਲੀ ਫੜਾਈ ਕੀ ਪਹੁੰਚਾ ਮਾਰਨ ਨੂੰ ਤਿਆਰ ਹੋ ਗਈ। ਨਹੀਂ ਜਿਹਨੇ ਜੰਮੀ ਆ ਉਹਦੇ ਕੋਲ ਜਾ।
ਸਹੀ ਗੱਲ ਆ, ਇਸ ਦੁਨੀਆ 'ਚ ਕੋਈ ਨਹੀਂ ਕਿਸੇ ਦਾ ਹੁੰਦਾ ਗਾ।
ਲੈ ਜੇ ਕਹਦੇ ਫਿਰ ਡੁਸਕਣ ਲੱਗ ਜੂਗੀ। ਆ ਅੱਖਾਂ ਤੇ ਥੁੱਕ ਲਾਉਣਾ ਸੌਖਾ ਹੈ, ਮਾਂਜ ਲੈ ਭਾਂਡੇ, ਕੰਮ ਕਦੇ ਟਾਲਰੀ ਡੁਸਕਣ ਵਹਿ ਜੂਗੀ। ਭਾਂਡੇ ਮਾਂਜ ਚੁੱਪ ਕਰਕੇ। ਇੱਕ ਗੱਲ ਹੋਰ ਦੱਸਦੀ ਆ, ਤੇਰੇ ਬਾਪੂ ਦੇ ਲਿਆ ਦੀ ਆਧਾਰ ਕਾਰਡ ਮੈਨੂੰ।
ਹਾਂਜੀ, ਕੋਈ ਗੱਲ ਨਹੀਂ ਜੀ, ਲਿਆ ਦੂੰਗੀ।
ਫਿਰ ਕੁਛ ਤਾਂ ਚਾਹੀਦਾ ਨਾ ਕੰਮ ਤੇ ਰੱਖਣ ਨੂੰ।
ਠੀਕ ਹੈ ਜੀ।
ਜ਼ਰੂਰ ਲੈ ਕੇ ਆਈ ਕੱਲ ਨੂੰ।
ਠੀਕ ਹੈ ਜੀ। ਲਿਆ ਦੇ ਨੂੰ ਆਧਾਰ ਕਾਰਡ। ਕਿੱਡੀ ਕੁੱਤੀ ਜਨਾਨੀ ਹੈਗੀ, ਬਾਦ ਹੀ ਪੈ ਗਈ। ਉਧਰੋਂ ਨਪੁੱਤੇ ਦਾ ਰੋਣਾ ਨਹੀਂ ਆਉਂਦਾ ਹੈਗਾ ਗਾ। ਤੇ ਆਧਾਰ ਕਾਰਡ ਮੈਂ ਤੇਰੇ ਸਾਹ ਨਾ ਪੀ ਜਾ, ਗੁੱਸਾ ਚੜਾਈ ਕੇ ਜੀ ਕਰੇ ਸਿਰ ਪਾੜਦਾ। ਮਾਂਜਦੀ ਹੁਣ ਤੇਰੀ ਝੂਠ ਤੇ ਇਹਨੂੰ ਆਧਾਰ ਕਾਰਡ ਮਹਾਰਾਣੀ ਨੂੰ।